ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। ਮੇਰਾ ਇੱਕ ਹੋਰ ਅਲੱਗ ਚੈਨਲ ਹੈਗਾ ਸ਼ੇਅਰ ਮਾਰਕੀਟ ਦਾ। ਮੈਂ ਸਤਾਰਾਂ ਸਾਲ ਤੋਂ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰ ਰਿਹਾ। ਤੇ ਹੁਣ ਆਪਾਂ ਵੱਧਦੇ ਹਾਂ ਆਪਣੀ ਅੱਜ ਦੀ ਕਹਾਣੀ ਵੱਲ। ਅਠਾਰਾਂ ਸੌ ਤਿਹੱਤਰ ਅਠਾਰਾਂ ਸੌ ਚੁਹੱਤਰ ਦੇ ਨੇੜੇ ਤੇੜੇ ਦੀ ਗੱਲ ਹੈਗੀ ਆ। ਆਇਓਵਾ ਇੱਕ ਉੱਥੇ ਸਟੇਟ ਆ ਉਹਨਾਂ ਦੀ। ਆਇਓਵਾ ਦੇ ਵਿੱਚ ਬਲੈਕ ਹਾਕ ਕਾਉਂਟੀ, ਬਲੈਕ ਹਾਕ ਕਾਉਂਟੀ ਦੇ ਵਿੱਚ ਇੱਕ ਬਹੁਤ ਛੋਟਾ ਜਿਹਾ ਸ਼ਹਿਰ ਆ ਵਾਟਰਲੂ। ਇਹ ਉਹ ਵਾਟਰਲੂ ਨਹੀਂ ਹੈਗਾ ਜਿੱਥੇ ਨਪੋਲੀਅਨ ਦੀ ਲਾਸਟ ਲੜਾਈ ਹੋਈ ਆ, ਉਹ ਯੂਰਪ ਆ, ਬੈਲਜੀਅਮ ਆ, ਤੇ ਇਹ ਅਮਰੀਕਾ ਵਾ। ਜੌਨ ਐਲਕਿੰਸ ਤੇ ਮਟਿਲਡਾ ਬਲੈਕਵੈਲ, ਇਹ ਇੱਕ ਜੋੜਾ ਵਾ, ਨੌਜਵਾਨ ਜੋੜਾ। ਇਹ ਉੱਥੇ ਰਹਿੰਦਾ ਵਾਟਰਲੂ ਸ਼ਹਿਰ ਦੇ ਵਿੱਚ, ਬਹੁਤ ਛੋਟਾ ਜਿਹਾ ਕਸਬਾ ਦੀ ਤਰ੍ਹਾਂ ਕਹਿ ਲਓ ਉਹਨੂੰ। ਤੇ ਮੈਰਿਜ ਇਹਨਾਂ ਦੀ ਹੋਈ ਆ, ਥੋੜ੍ਹੀ ਦੇਰ ਪਹਿਲਾਂ ਵਿਆਹ ਹੋਇਆ ਇਹਨਾਂ ਦਾ, ਇਕੱਠੇ ਰਹਿ ਰਹੇ ਆ। ਤੇ ਪਰ ਉਨੀ ਚੰਗੀ ਮੈਰਿਜ ਨਹੀਂ ਹੈਗੀ, ਉਨੀ ਚੰਗੀ ਇਹਨਾਂ ਦੀ ਕੰਡੀਸ਼ਨਾਂ ਨਹੀਂ ਹੈਗੀਆਂ, ਆਰਥਿਕ ਹਾਲਤ ਇਹਨਾਂ ਦੀ ਬਹੁਤ ਹੀ ਬੁਰੀ ਆ। ਇੱਕ ਬਹੁਤ ਹੀ ਗਰੀਬ ਪਰਿਵਾਰ ਦੇ ਨਾਲ ਇਹ ਸੰਬੰਧ ਰੱਖਦੇ ਆ ਦੋਨੇ ਜਾਣੇ। ਤੇ ਅਗਲੀ ਚੀਜ਼ ਇਹ ਆ ਕਿ ਇਹਨਾਂ ਦੇ ਸੁਭਾਅ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਆਪਸ 'ਚ। ਇੱਕ ਪਾਸੇ ਜੌਨ ਐਲਕਿੰਸ ਇੱਕ ਬਹੁਤ ਹੀ ਸੀਰੀਅਸ ਕਿਸਮ ਦਾ ਇਨਸਾਨ ਆ, ਜੋ ਬਹੁਤ ਹੀ ਘੱਟ ਬੋਲਦਾ ਤੇ ਬਹੁਤ ਚੁੱਪਚਾਪ ਰਹਿੰਦਾ, ਸ਼ਾਂਤ ਰਹਿੰਦਾ ਵਾ ਤੇ ਬਹੁਤ ਸਖਤ ਮਿਹਨਤ ਕਰਨ ਵਾਲਾ, ਸਖਤ ਜਾਨ ਬੰਦਾ, ਜਿਹਦਾ ਪੂਰਾ ਦਿਨ ਆਲਮੋਸਟ ਕੰਮ ਦੇ ਵਿੱਚ ਹੀ ਲੰਘਦਾ, ਤੇ ਕਿਉਂਕਿ ਇੱਕ ਗਰੀਬੀ ਘਰ ਦੇ ਵਿੱਚ ਬਹੁਤ ਹੈਗੀ ਆ। ਪਰ ਉਹਦੇ ਤੋਂ ਬਿਲਕੁਲ ਉਲਟ ਹੈਗੀ ਆ ਮਟਿਲਡਾ। ਮਟਿਲਡਾ ਦਾ ਜਿਹੜਾ ਸੁਭਾਅ ਹੈਗਾ ਉਹ ਬਾਹਰਮੁਖੀ ਜ਼ਿਆਦੇ ਆ। ਇੱਕ ਹੋਰ ਚੀਜ਼, ਬਾਹਰਮੁਖੀ ਹੋਣਾ ਕੋਈ ਬੁਰੀ ਚੀਜ਼ ਨਹੀਂ ਹੈਗੀ, ਹੱਸਣਾ ਖੇਡਣਾ ਬੁਰੀ ਚੀਜ਼ ਨਹੀਂ ਸਗੋਂ ਤੇ ਘਰ ਦੇ ਵਿੱਚ ਰੌਣਕ ਰਹਿੰਦੀ ਆ, ਥੋੜ੍ਹਾ ਪੋਜ਼ੀਟਿਵ ਵਾਈਬਸ ਰਹਿੰਦੀਆਂ ਨੇ। ਤਾਂ ਪਰ ਪ੍ਰੋਬਲਮ ਇਹ ਸੀ ਮਟਿਲਡਾ ਦੇ ਬਿਹੇਵੀਅਰ ਦੇ ਨਾਲ ਕਿ ਜੌਨ ਦੇ ਨਾਲ ਜਿਹੜਾ ਉਹਦਾ ਆਪਣਾ ਰਿਲੇਸ਼ਨ ਸੀ ਉਹ ਉਹਨਾਂ ਕੋਈ ਬਹੁਤ ਜ਼ਿਆਦਾ ਸਟਰੋਂਗ ਨਹੀਂ ਸੀ। ਤੇ ਮਤਲਬ ਜਿਹੜਾ ਇੱਕ ਨੌਜਵਾਨ ਜੋੜੇ ਦਾ ਇੱਕ ਦੂਸਰੇ ਵੱਲ ਆਕਰਸ਼ਣ ਹੋਣਾ ਚਾਹੀਦਾ, ਸਪੈਸ਼ਲੀ ਉਦੋਂ ਜਦੋਂ ਵਿਆਹ ਨੂੰ ਕੋਈ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੰਘਿਆ, ਵੈਸੇ ਵੀ ਹੋਣਾ ਚਾਹੀਦਾ, ਤੇ ਉਹ ਮਟਿਲਡਾ ਵੱਲੋਂ ਨਹੀਂ ਸੀ। ਮਟਿਲਡਾ ਦੀ ਇੱਕ ਥੋੜ੍ਹਾ ਜਿਹਾ ਉਹਦੇ ਸੁਭਾਅ ਦੇ ਵਿੱਚ ਸੀਗਾ ਕਿ ਉਹ ਹੋਰ ਲੋਕਾਂ ਵੱਲ, ਹੋਰ ਮਰਦਾਂ ਵੱਲ, ਹੋਰ ਬਾਹਰ ਲੜਕਿਆਂ ਵੱਲ ਆਕਰਸ਼ਿਤ ਹੁੰਦੀ ਸੀਗੀ। ਤੇ ਇਹ ਚੀਜ਼ ਉਹਦੇ ਸੁਭਾਅ ਦੇ ਵਿੱਚ ਬੜੀ ਓਪਨ ਸੀ, ਕਿਉਂਕਿ ਜਿੰਨੇ ਵੀ ਲੋਕ ਉਸ ਏਰੀਏ ਦੇ ਵਿੱਚ ਰਹਿੰਦੇ ਸੀਗੇ, ਮਟਿਲਡਾ ਨੂੰ ਆਮ ਉਹ ਦਿਖਦੀ ਸੀ, ਮਟਿਲਡਾ ਉਹਨਾਂ ਨੂੰ ਆਮ ਉਹਨਾਂ ਮਰਦਾਂ ਦੇ ਨਾਲ ਮਤਲਬ ਦਿਨੇ ਵੀ ਤੁਰੇ ਫਿਰਦੇ, ਤੇ ਉਹਨਾਂ ਦੇ ਵਿੱਚੋਂ ਇੱਕ ਕੋਈ ਸਪੈਸ਼ਲ ਸੀਗਾ ਬੰਦਾ ਜਿਹਦੇ ਨਾਲ ਮਟਿਲਡਾ ਨੂੰ ਸਭ ਤੋਂ ਜ਼ਿਆਦਾ ਦੇਖਿਆ ਜਾਂਦਾ ਸੀ। ਪਰ ਦੂਸਰੇ ਪਾਸੇ ਸੀਗਾ ਜੌਨ, ਜਿਹਦਾ ਸਾਰਾ ਦਿਨ ਆਲਮੋਸਟ ਜ਼ਿਆਦਾਤਰ ਟਾਈਮ ਕੰਮ ਦੇ ਵਿੱਚ ਹੀ ਲੰਘਦਾ ਸੀ। ਬਹੁਤ ਹੀ ਥੋੜ੍ਹੀ ਜਿਹੀ ਜ਼ਮੀਨ ਸੀ ਇਹਨਾਂ ਕੋਲੇ ਤੇ ਇੱਕ ਇਹਨਾਂ ਦੇ ਕੋਲੇ ਆਰਾ ਸੀ ਲੱਕੜਾਂ ਵਗੈਰਾ ਕੱਟਣ ਵਾਲਾ, ਤੇ ਇੱਥੋਂ ਹੀ ਜੌਨ ਇਹ ਸਾਰੀ ਆਪਣੀ ਜੀਵਿਕਾ ਚਲਾਉਂਦਾ ਸੀ। ਆਪਸ ਦੇ ਵਿੱਚ ਰਿਲੇਸ਼ਨ ਕੋਈ ਬਹੁਤ ਜ਼ਿਆਦਾ ਨਹੀਂ ਵਧੀਆ, ਦੂਰੀਆਂ ਵੱਧਦੀਆਂ ਗਈਆਂ ਜੌਨ ਤੇ ਮਟਿਲਡਾ ਦੀਆਂ, ਤੇ ਹਾਲਾਤ ਇੱਥੋਂ ਤੱਕ ਪਹੁੰਚ ਗਏ ਕਿ ਅਫਵਾਹਾਂ ਫੈਲੀਆਂ ਉਸ ਏਰੀਏ ਦੇ ਵਿੱਚ ਲੋਕਾਂ ਵੱਲੋਂ ਕਿ ਮਟਿਲਡਾ ਨੇ ਕੁਛ ਵਾਰ, ਇੱਕ ਜਾਂ ਦੋ ਵਾਰ ਜੌਨ ਨੂੰ ਜ਼ਹਿਰ ਦੇ ਕੇ ਮਾਰਨ ਦੀ ਵੀ ਕੋਸ਼ਿਸ਼ ਕੀਤੀ, ਕਿਉਂਕਿ ਉਹ ਇਸ ਮੈਰਿਜ ਦੇ ਵਿੱਚ ਖੁਸ਼ ਨਹੀਂ ਸੀਗੀ। ਜਿਸ ਤਰ੍ਹਾਂ ਦਾ ਮਤਲਬ ਇੱਕ ਜੀਵਨ ਸਾਥੀ ਉਹਨੂੰ ਚਾਹੀਦਾ ਸੀਗਾ, ਜੌਨ ਉਹਨੂੰ ਨਹੀਂ ਲੱਗਦਾ ਸੀਗਾ ਕਿ ਉਸ ਤਰ੍ਹਾਂ ਦਾ ਹੈ। ਤਾਂ ਹੁਣ ਉਸ ਤੋਂ ਬਾਅਦ ਫਿਰ ਕੀ ਹੁੰਦਾ, ਉਹ ਜਿਹੜਾ ਇੱਕ ਦੂਸਰਾ ਲੜਕਾ ਜਿਹਦੇ ਨਾਲ ਮਟਿਲਡਾ ਬਹੁਤ ਜ਼ਿਆਦਾ ਟਾਈਮ ਦੇਖੀ ਜਾਂਦੀ ਆ, ਇੱਕ ਦਿਨ ਐਵੇਂ ਦਾ ਹੁੰਦਾ ਕਿ ਮਟਿਲਡਾ ਜੌਨ ਨੂੰ ਛੱਡ ਕੇ, ਤਲਾਕ ਨਹੀਂ ਹੋਇਆ ਹੁੰਦਾ, ਪਰ ਜੌਨ ਨੂੰ ਛੱਡ ਕੇ ਉਸ ਇਨਸਾਨ ਦੇ ਨਾਲ ਰਹਿਣ ਚਲੀ ਜਾਂਦੀ ਹੈ ਤੇ ਆਪਸ ਜਿਹੜਾ ਉਹਨਾਂ ਦਾ ਇੱਕ ਰਿਲੇਸ਼ਨ ਸੀ, ਕਮ ਸੇ ਕਮ ਉਹ ਇਕੱਠੇ ਇੱਕ ਛੱਤ ਦੇ ਥੱਲੇ ਰਹਿ ਰਹੇ ਸੀ, ਉਹ ਵੀ ਉਨਾ ਕੁ ਵੀ ਜਿਹੜਾ ਬਾਕੀ ਬਚਿਆ ਹੋਇਆ ਸੀ ਉਹ ਵੀ ਖਤਮ ਹੋ ਜਾਂਦਾ। ਪਰ ਉੱਥੇ ਜਾ ਕੇ ਮਟਿਲਡਾ ਬਾਰਾਂ ਜੁਲਾਈ ਅਠਾਰਾਂ ਸੌ ਉਣਾਸੀ ਨੂੰ ਇੱਕ ਬੇਟੇ ਨੂੰ ਜਨਮ ਦਿੰਦੀ ਹੈ। ਪਰ ਅਸਲ ਦੇ ਵਿੱਚ ਇਹ ਬੇਟਾ ਜੋ ਹੈ ਇਹ ਜੌਨ ਦਾ ਬੇਟਾ, ਕਿਉਂਕਿ ਹਾਲੇ ਉਹਨੂੰ ਗਏ ਨੂੰ ਸਿਰਫ ਤਿੰਨ ਜਾਂ ਚਾਰ ਮਹੀਨੇ ਹੀ ਹੋਏ ਆ, ਤਾਂ ਇਹ ਬੇਟਾ ਉਹਦਾ ਨਹੀਂ ਹੋ ਸਕਦਾ ਜੋ ਦੂਸਰਾ ਉਹ ਨੌਜਵਾਨ ਸੀਗਾ। ਹਾਂ, ਐ ਐਵੇਂ ਹੋ ਵੀ ਸਕਦਾ ਕਿ ਦੋਨਾਂ ਦੇ ਵਿੱਚੋਂ ਹੁਣ ਕਿਹਦੇ ਨਾਲ ਸੰਬੰਧਾਂ ਦੇ ਵਿੱਚੋਂ ਇਹ ਬੱਚੇ ਦਾ ਜਨਮ ਹੋਇਆ, ਪਰ ਇਹੀ ਮੰਨਿਆ ਗਿਆ ਉਸ ਟਾਈਮ ਵੀ ਤੇ ਅੱਜ ਤੱਕ ਵੀ ਇਹੀ ਮੰਨਿਆ ਜਾਂਦਾ ਕਿ ਅਸਲ ਦੇ ਵਿੱਚ ਉਹ ਜਿਹੜਾ ਬੱਚਾ ਸੀਗਾ ਉਹਦਾ ਜਿਹੜਾ ਪਿਤਾ ਸੀ ਉਹ ਜੌਨ ਆਪ ਸੀਗਾ, ਜੌਨ ਐਲਕਿੰਸ। ਤੇ ਉਸ ਬੱਚੇ ਦਾ ਨਾਮ ਰੱਖਿਆ ਜਾਂਦਾ ਵੈਸਲੇ, ਵੈਸਲੇ ਐਲਕਿੰਸ। ਅਗਲੇ ਛੇ ਸਾਲ, ਆਪਣੀ ਜ਼ਿੰਦਗੀ ਦੇ ਪਹਿਲੇ ਛੇ ਸਾਲ ਵੈਸਲੇ ਉੱਥੇ ਆਪਣੇ ਮਦਰ ਦੇ ਨਾਲ, ਆਪਣੇ ਮਾਤਾ ਦੇ ਨਾਲ ਇੱਕ ਦੂਸਰੇ ਘਰੇ ਗੁਜ਼ਾਰਦਾ, ਮਟਿਲਡਾ ਦੇ ਬॉयਫ੍ਰੈਂਡ ਦੇ ਨਾਲ। ਤੇ ਛੇ ਸਾਲ ਤੋਂ ਬਾਅਦ ਅਠਾਰਾਂ ਸੌ ਪਚਾਸੀ ਦੇ ਵਿੱਚ ਮਟਿਲਡਾ ਦੀ ਇੱਕ ਦਿਨ ਹਾਲਤ ਬਹੁਤ ਖਰਾਬ ਹੋ ਜਾਂਦੀ ਹੈ, ਉਹ ਬਹੁਤ ਬਿਮਾਰ ਹੁੰਦੀ ਹੈ ਤੇ ਕੁਝ ਘੰਟਿਆਂ ਦੇ ਵਿੱਚ ਹੀ ਮਟਿਲਡਾ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਹੁੰਦਾ ਕੀ ਹੈ, ਹੁਣ ਪਿੱਛੇ ਬਚਦੇ ਆ ਘਰ ਦੇ ਵਿੱਚ ਸਿਰਫ ਮਟਿਲਡਾ ਦਾ ਉਹ ਬॉयਫ੍ਰੈਂਡ ਤੇ ਦੂਸਰਾ ਵੈਸਲੇ, ਪਰ ਆਪਸ 'ਚ ਉਹਨਾਂ ਦਾ ਕੋਈ ਰਿਲੇਸ਼ਨ ਹੈ ਨਹੀਂ। ਰਿਲੇਸ਼ਨ ਵਿਚਕਾਰ ਦੀ ਜਿਹੜੀ ਕੜੀ ਸੀ ਉਹ ਸਿਰਫ ਮਟਿਲਡਾ ਸੀ। ਤਾਂ ਹੁਣ ਜਿਹੜਾ ਉਹ ਬॉयਫ੍ਰੈਂਡ ਆ ਉਹਨੂੰ ਸਿਰਫ ਮਟਿਲਡਾ ਤੇ ਹੀ ਮਤਲਬ ਸੀ, ਪਰ ਉਹਨਾਂ ਦੇ ਉਸ ਬੱਚੇ ਤਾਈਂ ਕੋਈ ਮਤਲਬ ਨਹੀਂ ਸੀ। ਤਾਂ ਫਿਰ ਉਹ ਕੀ ਕਰਦਾ, ਵੈਸਲੇ ਦਾ ਜੋ ਵੀ ਸਮਾਨ ਥੋੜ੍ਹਾ ਬਹੁਤ ਉਹਦਾ ਹੋਊਗਾ ਛੇ ਸਾਲ ਦੇ ਬੱਚੇ ਦਾ, ਉਹ ਸਾਰਾ ਇਕੱਠਾ ਕਰਦਾ, ਵੈਸਲੇ ਨੂੰ ਆਪਣੇ ਨਾਲ ਲੈਂਦਾ ਤੇ ਉਹਨੂੰ ਵਾਪਸ ਜੌਨ ਐਲਕਿੰਸ ਦੇ ਕੋਲੇ ਛੱਡ ਆਉਂਦਾ, ਕਿਉਂਕਿ ਅਸਲ ਦੇ ਵਿੱਚ ਉਹੀ ਉਹਦਾ ਪਿਤਾ ਵਾ। ਪਰ ਹੁਣ ਮਟਿਲਡਾ ਨੂੰ ਗਏ ਨੂੰ ਛੇ ਸਾਲ ਹੋ ਗਏ ਤੇ ਛੇ ਸਾਲਾਂ ਦੇ ਵਿੱਚ ਜੋ ਜੌਨ ਹੈਗਾ ਉਹ ਵੀ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਗਿਆ, ਉਹਨੇ ਵੀ ਦੁਬਾਰਾ ਵਿਆਹ ਕਰਵਾ ਲਿਆ ਤੇ ਹੁਣ ਉਹਦੇ ਇੱਕ ਛੋਟੀ ਬੱਚੀ ਆ ਤੇ ਉਹਦੀ ਵਾਈਫ ਹੈਗੀ ਆ, ਵਾਈਫ ਦਾ ਨਾਮ ਹੈ ਹੈਤੀ। ਤੇ ਹੁਣ ਜੋ ਹੈਤੀ ਆ, ਕਿਉਂਕਿ ਇੱਕ ਤਾਂ ਪਹਿਲਾਂ ਹੀ ਹੁਣ ਪ੍ਰੋਬਲਮ ਜੋ ਮਟਿਲਡਾ ਦੇ ਟਾਈਮ ਸੀਗੀ ਉਹੀ ਪ੍ਰੋਬਲਮ ਅੱਜ ਵੀ ਹੈਗੀ ਆ ਜੌਨ ਨੂੰ, ਉਹੀ ਬਹੁਤ ਜ਼ਿਆਦਾ ਅੰਤਾਂ ਦੀ ਗਰੀਬੀ ਦੀ, ਤੇ ਦੂਸਰਾ ਉਹਦੇ ਕੋਲ ਇੱਕ ਆਲਰੇਡੀ ਬੱਚਾ ਹੈਗਾ ਤੇ ਉੱਪਰੋਂ ਇੱਕ ਚੌਥਾ ਮੈਂਬਰ ਘਰ ਦੇ ਵਿੱਚ ਆ ਗਿਆ, ਚੌਥਾ ਮੂੰਹ ਖਾਣ ਵਾਲਾ ਆ ਗਿਆ ਤੇ ਹਾਲਤ ਬਹੁਤ ਹੀ ਬੁਰੀ ਹੈ। ਤੇ ਇਸ ਟਾਈਮ ਜੌਨ ਰਹਿ ਰਿਹਾ ਕਿਸੇ ਜਗ੍ਹਾ ਕਿਰਾਏ ਦੇ ਉੱਪਰ ਰਹਿ ਰਿਹਾ ਤੇ ਉਹੀ ਉਹਦਾ ਪੁਰਾਣਾ ਉਨੀ ਕੁ ਜ਼ਮੀਨ ਤੇ ਇੱਕ ਉਹ ਆਰਾ ਲੱਕੜਾਂ ਦਾ, ਬਹੁਤ ਮਤਲਬ ਮੁਸ਼ਕਲ ਦੇ ਨਾਲ ਜੌਨ ਦਾ ਉਹ ਸਾਰਾ ਰੋਟੀ ਪਾਣੀ ਚੱਲ ਰਿਹਾ ਉਸ ਚੀਜ਼ ਤੋਂ। ਹੈਤੀ ਦਾ ਜੋ ਬਿਹੇਵੀਅਰ ਹੈਗਾ ਉਹ ਹੈਗਾ ਬਹੁਤ ਹੀ ਕੰਟਰੋਲ ਕਰਨ ਵਾਲਾ ਜਾਂ ਥੋੜ੍ਹੀ ਗੁੱਸੇ ਵਾਲੀ ਜ਼ਿਆਦਾ ਹੈ ਹੈਤੀ, ਤੇ ਪੂਰੇ ਘਰ ਦੇ ਵਿੱਚ ਉਹਦਾ ਦਬਦਬਾ ਵਾ। ਉੱਪਰੋਂ ਹੁਣ ਇਹ ਬੱਚਾ ਜਿਹੜਾ ਆਇਆ ਇਹ ਉਹਦਾ ਬੱਚਾ ਨਹੀਂ ਹੈ, ਇਹ ਉਹਦੇ ਹਸਬੈਂਡ ਦੇ ਪਿਛਲੀ ਮੈਰਿਜ ਦਾ ਬੱਚਾ। ਤੇ ਉਹਨੂੰ ਇੱਕ ਤਾਂ ਇਹ ਹੋ ਗਿਆ ਕਿ ਮੇਰੇ ਬੱਚੇ ਨੂੰ ਜਿੰਨਾ ਕੁ ਚੀਜ਼ਾਂ ਮਿਲਦੀਆਂ ਸੀ, ਉਹ ਹੁਣ ਵੰਡਣ ਵਾਲਾ ਇੱਕ ਆ ਗਿਆ, ਤੇ ਵੰਡਣ ਵਾਲਾ ਵੀ ਉਹ ਜਿਹੜਾ ਉਹਦੀ ਆਪਣੀ ਕੁੱਖ ਚੋਂ ਪੈਦਾ ਨਹੀਂ ਹੋਇਆ, ਕਿਸੇ ਹੋਰ ਔਰਤ ਦਾ ਬੱਚਾ ਹੈ। ਤਾਂ ਇਹ ਸਾਰੇ ਸਰਕਮਸਟੈਂਸਸ ਦਾ ਸ਼ਿਕਾਰ ਹੁੰਦਾ ਵੈਸਲੇ, ਜਿਹੜਾ ਉਹ ਛੇ ਸਾਲ ਦਾ ਬੱਚਾ ਆਇਆ। ਉਹਦੇ ਪਿਤਾ ਦੇ ਕੋਲੇ ਉਹਦੇ ਲਈ ਕੋਈ ਟਾਈਮ ਨਹੀਂ ਹੈਗਾ, ਤੇ ਜਿਹੜੀ ਇਹ ਮਤਰੇਈ ਮਾਂ ਵਾ ਹੇਤੀ, ਇਹ ਉਹਨੂੰ ਬਿਲਕੁਲ ਪਸੰਦ ਨਹੀਂ ਕਰਦੀ, ਬਹੁਤ ਜ਼ਿਆਦਾ ਝਿੜਕਾਂ ਦਿੰਦੀ ਆ, ਮਾਰਦੀ ਕੁੱਟਦੀ ਆ। ਤਾਂ ਇੱਕ ਇਹੋ ਜਿਹੇ ਮਾਹੌਲ ਦੇ ਵਿੱਚ ਆ ਜਾਣਾ ਇੱਕਦਮ ਛੇ ਸਾਲ ਤੋਂ ਬਾਅਦ, ਕਿਉਂਕਿ ਫਿਰ ਵੀ ਜੋ ਮਰਜ਼ੀ ਸੀ ਮਟਿਲਡਾ ਉਹ ਆਪਣੀ ਮਾਂ ਨਾਲ ਰਹਿ ਰਿਹਾ ਸੀ, ਮਾਂ ਤੇ ਬੇਟੇ ਦਾ ਰਿਲੇਸ਼ਨ ਬੜਾ ਸੋਹਣਾ ਸੀ, ਫਿਰ ਵੀ ਉਹ ਉਹਦੀ ਆਪਣੀ ਮਾਂ ਸੀ। ਤੇ ਪਰ ਹੁਣ ਇੱਥੇ ਇਸ ਘਰੇ ਉਹਨੂੰ ਕੋਈ ਵੀ ਆਪਣਾ ਨਹੀਂ ਲੱਗਦਾ, ਉਹਨੂੰ ਇਹ ਪੂਰੀ ਦੁਨੀਆ ਜਿਹੜੀ ਹੈਗੀ ਉਹ ਬੜੀ ਮਤਲਬ ਓਪਰੀ ਲੱਗਦੀ ਆ ਉਸ ਟਾਈਮ ਦੇ ਉੱਪਰ। ਪਰ ਇੱਕ ਕਾਨੂੰਨ ਸੀਗਾ ਉੱਥੋਂ ਦਾ, ਆਇਓਵਾ ਦਾ, ਕਿ ਹਰ ਇੱਕ ਬੱਚਾ ਜਿਹੜਾ ਵੀ ਸੱਤ ਤੋਂ ਚੌਦਾਂ ਸਾਲ ਦੀ ਉਮਰ ਦਾ ਹੈ ਉਹ ਸਕੂਲੇ ਜਾਊਗਾ, ਉਹਨੂੰ ਸਕੂਲ ਦੇ ਵਿੱਚ ਜਾਣਾ ਪੜ੍ਹਨਾ ਕੰਪਲਸਰੀ ਆ, ਉਹਨੂੰ ਜਾਣਾ ਹੀ ਪਊਗਾ। ਤਾਂ ਹੋਰ ਥੋੜ੍ਹਾ ਟਾਈਮ ਲੰਘਦਾ ਤਾਂ ਵੈਸਲੇ ਸੱਤ ਸਾਲ ਦਾ ਹੁੰਦਾ ਤਾਂ ਉਹਨੂੰ ਸਕੂਲ ਪਾਇਆ ਜਾਂਦਾ। ਪਰ ਉਸ ਤੋਂ ਪਹਿਲਾਂ ਹੀ ਜਦੋਂ ਮਟਿਲਡਾ ਦੇ ਕੋਲੇ ਰਹਿ ਰਿਹਾ ਸੀ ਤਾਂ ਉਹਦੇ ਬਾਰੇ ਇੱਕ ਚੀਜ਼ ਪਹਿਲਾਂ ਹੀ ਪਤਾ ਲੱਗ ਗਈ ਸੀ ਕਿ ਇਹ ਬੱਚਾ ਸ਼ੁਰੂ ਤੋਂ ਬਹੁਤ ਹੀ ਇੱਕ ਤੇਜ਼ ਬੱਚਾ ਵਾ, ਬਹੁਤ ਦਿਮਾਗੀ ਬੱਚਾ, ਤੇ ਉਹਨੇ ਇਸ ਤੋਂ ਵੀ ਪਹਿਲਾਂ ਸਕੂਲ ਜਾਣ ਦੀ ਉਮਰ ਤੋਂ ਪਹਿਲਾਂ ਹੀ ਜਦੋਂ ਆਪਣੀ ਮਾਂ ਕੋਲ ਰਹਿ ਰਿਹਾ ਸੀ ਮਟਿਲਡਾ ਦੇ ਕੋਲੇ, ਉਦੋਂ ਹੀ ਪੜ੍ਹਨਾ ਸਕੂਲ ਜਾਣ ਤੋਂ ਪਹਿਲਾਂ ਹੀ ਸ਼ੁਰੂ ਕਰਤਾ ਸੀ। ਤਾਂ ਹੁਣ ਜਦੋਂ ਇੱਥੇ ਆ ਕੇ ਉਹਨੂੰ ਸਕੂਲ ਵਿੱਚ ਪਾਇਆ ਗਿਆ ਤਾਂ ਕਿਉਂਕਿ ਉਹਦਾ ਇੱਥੇ ਕੋਈ ਦੋਸਤ ਨਹੀਂ ਤੇ ਪਰਿਵਾਰ ਉਹਦਾ ਖਤਮ ਹੋ ਚੁੱਕਿਆ ਇੱਕ ਤਰ੍ਹਾਂ ਦੇ ਨਾਲ, ਪ੍ਰੈਕਟੀਕਲੀ ਤਾਂ ਖਤਮ ਹੀ ਆ, ਤਾਂ ਹੋਰ ਉਹਦੇ ਕੋਲੇ ਕੁਛ ਹੈ ਨਹੀਂਗਾ, ਪੜ੍ਹਨ ਨੂੰ ਤੇਜ਼ ਹੈਗਾ, ਤਾਂ ਉਹ ਆਪਣਾ ਪੂਰਾ ਟਾਈਮ, ਪੂਰੀ ਐਨਰਜੀ ਇੱਕ ਸੱਤ ਸਾਲ ਦਾ ਬੱਚਾ ਪੜ੍ਹਾਈ ਵੱਲ ਦੇ ਦਿੰਦਾ। ਤੇ ਸਕੂਲ ਦੇ ਵਿੱਚ ਉਹਦੀ ਜਿਹੜੀ ਪਰਫਾਰਮੈਂਸ ਹੁੰਦੀ ਆ ਉਹ ਇੰਨੀ ਕੁ ਜ਼ਿਆਦਾ ਵਧੀਆ ਹੁੰਦੀ ਆ ਕਿ ਕੁਛ ਟਾਈਮ ਤੋਂ ਬਾਅਦ ਹੀ ਟੀਚਰ ਘਰੇ ਆ ਕੇ ਜੌਨ ਐਲਕਿੰਸ ਨੂੰ ਇਹ ਕਹਿੰਦੇ ਆ ਕਿ ਇਹ ਜਿਹੜਾ ਬੱਚਾ ਵਾ ਵੈਸਲੇ, ਇੱਕ ਬਹੁਤ ਹੀ ਦਿਮਾਗੀ ਬੱਚਾ, ਜੇ ਇਹਦੇ ਉੱਪਰ ਧਿਆਨ ਦਿੱਤਾ ਜਾਵੇ ਤਾਂ ਇਹ ਬਹੁਤ ਦੂਰ ਜਾ ਸਕਦਾ, ਬਹੁਤ ਕੁਛ ਵੱਡਾ ਕਰ ਸਕਦਾ। ਟਾਈਮ ਲੰਘਦਾ ਜਾਂਦਾ, ਦੋ ਸਾਲ ਹੋਰ ਨਿਕਲ ਜਾਂਦੇ ਆ, ਹੁਣ ਵੈਸਲੇ ਨੌ ਸਾਲ ਦਾ ਹੋ ਗਿਆ। ਨੌ ਸਾਲ ਦੀ ਉਮਰ ਤੱਕ ਹੀ, ਸਿਰਫ ਉੱਥੇ ਦੋ ਸਾਲ ਰਹਿਣ ਤੋਂ ਬਾਅਦ ਹੀ ਵੈਸਲੇ ਦਾ ਜਿਹੜਾ ਉਸ ਇਲਾਕੇ ਦੇ ਵਿੱਚ ਇੱਕ ਨਾਮ ਬਣ ਗਿਆ ਕਿ ਵੈਸਲੇ ਇੱਕ ਬਹੁਤ ਹੀ ਇੰਟੈਲੀਜੈਂਟ ਬੱਚਾ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਦਾ, ਬਾਕੀ ਬੱਚਿਆਂ ਦੀ ਤਰ੍ਹਾਂ ਜਿਵੇਂ ਬਾਕੀ ਮਸਤੀ ਕਰਦੇ ਆ, ਸ਼ਰਾਰਤਾਂ ਕਰਦਾ, ਉਹ ਨਹੀਂ ਕਰਦਾ। ਤੇ ਸਕੂਲ ਤੋਂ ਆਪਣੇ ਟੀਚਰਸ ਤੋਂ ਕਿਤਾਬਾਂ ਲੈ ਆਉਂਦਾ ਘਰੇ ਤੇ ਘਰੇ ਬੈਠ ਕੇ ਵੀ ਉਹ ਪੜ੍ਹਦਾ ਰਹਿੰਦਾ। ਇਸ ਤਰ੍ਹਾਂ ਦਾ ਇੰਨਾ ਮਤਲਬ ਪੜ੍ਹਨ ਲਿਖਣ ਵਾਲਾ ਉਹ ਬੱਚਾ ਸੀ। ਪਰ ਹੁਣ ਇੱਥੇ ਕੀ ਹੁੰਦਾ, ਜਦੋਂ ਵੈਸਲੇ ਇਹ ਸਾਰੇ ਮਤਲਬ ਰੌਲੇ ਰੱਪੇ ਦੇ ਵਿੱਚ, ਉਹਦੇ ਪੇਰੈਂਟਸ ਦੀਆਂ ਆਪਣੀਆਂ ਪਰਸਨਲ ਨਿੱਜੀ ਪ੍ਰੋਬਲਮਸ ਦੇ ਵਿੱਚ ਤੇ ਉਹਦੇ ਉਹਨਾਂ ਦੀਆਂ ਆਰਥਿਕ ਹਾਲਾਤਾਂ ਦੇ ਵਿਚਕਾਰ ਆਪਣੀ ਇੱਕ ਛੋਟੀ ਜਿਹੀ ਦੁਨੀਆ ਕ੍ਰੀਏਟ ਕਰ ਰਿਹਾ ਵਾ, ਆਪਣੀ ਇੱਕ ਦੁਨੀਆ ਦੇ ਲਈ ਲੜ ਰਿਹਾ ਕਿ ਮੈਂ ਵੀ ਕੁਛ ਪੜ੍ਹਾਂ, ਮੈਂ ਕੁਛ ਵੱਡਾ ਹੋਵਾਂ, ਤਾਂ ਉਸੇ ਟਾਈਮ ਹੁੰਦਾ ਕੀ ਆ, ਜੋ ਜੌਨ ਐਲਕਿੰਸ ਆ, ਵੈਸਲੇ ਦਾ ਪਿਤਾ, ਤਾਂ ਉਹਨੂੰ ਸਕੂਲ ਤੋਂ ਹਟਾ ਲੈਂਦਾ, ਕਿਉਂਕਿ ਉਸ ਬੰਦੇ ਨੂੰ ਨਹੀਂ ਲੱਗਦਾ ਕਿ ਵੈਸਲੇ ਜੋ ਵੀ ਕਰ ਰਿਹਾ ਇਹਦਾ ਕੋਈ ਪ੍ਰੈਕਟੀਕਲੀ ਕੋਈ ਬਹੁਤ ਜ਼ਿਆਦਾ ਅਰਥ ਹੈਗਾ, ਬਹੁਤ ਜ਼ਿਆਦਾ ਕੋਈ ਫਾਇਦਾ ਹੈਗਾ। ਤੇ ਹੁਣ ਉਹਨੂੰ ਇਹ ਲੱਗਦਾ ਕਿ ਮੈਂ ਇੰਨਾ ਟਾਈਮ ਕੰਮ ਕਰਦਾ ਤੇ ਜੋ ਵੈਸਲੇ ਆ ਉਹ ਸਾਰਾ ਦਿਨ ਸਿਰਫ ਬੈਠ ਕੇ ਕਿਤਾਬਾਂ ਪੜ੍ਹਦਾ। ਤਾਂ ਵੈਸਲੇ ਇੱਕ ਜਿਹੜਾ ਬੱਚਾ ਸੀ ਜਿਹਦੀ ਦੁਨੀਆ ਕਿਤਾਬਾਂ ਸੀ, ਜਿਹਨੇ ਬਹੁਤ ਜ਼ਿਆਦਾ ਅੱਗੇ ਪੜ੍ਹਨਾ ਸੀ, ਉਹਨੂੰ ਸਕੂਲ ਤੋਂ ਹਟਾ ਲਿਆ ਜਾਂਦਾ ਤੇ ਉਹਨੂੰ ਜੌਨ ਆਪਣੇ ਨਾਲ ਜ਼ਬਰਦਸਤੀ ਖੇਤ ਦੇ ਵਿੱਚ ਕੰਮ ਕਰਾਉਣ ਤੇ ਉੱਥੇ ਆਰੇ ਦੇ ਉੱਪਰ ਕੰਮ ਕਰਾਉਣ ਆਪਣੇ ਨਾਲ ਲਾ ਲੈਂਦੇ ਆ। ਤਾਂ ਇਹ ਵੈਸਲੇ ਦੀ ਜ਼ਿੰਦਗੀ ਦੇ ਲਈ ਇੱਕ ਬਹੁਤ ਵੱਡਾ ਟਰਨਿੰਗ ਪੁਆਇੰਟ ਸੀ। ਤਾਂ ਉਸ ਤੋਂ ਬਾਅਦ ਵੈਸਲੇ ਦੇ ਸੁਭਾਅ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਆਇਆ, ਜਿਹੜਾ ਕਿ ਆਸੇ-ਪਾਸੇ ਦੇ ਲੋਕਾਂ ਨੇ ਵੀ ਨੋਟ ਕੀਤਾ। ਵੈਸਲੇ ਬਹੁਤ ਚੁੱਪਚਾਪ ਰਹਿਣ ਲੱਗ ਗਿਆ। ਚੁੱਪਚਾਪ ਉਹ ਪਹਿਲਾਂ ਵੀ ਸੀਗਾ ਕਿਉਂਕਿ ਉਹਦਾ ਉਹਦੀ ਕਿਸੇ ਨਾਲ ਬਣਦੀ ਕੋਈ ਬਹੁਤ ਜ਼ਿਆਦਾ ਨਹੀਂ ਸੀਗੀ ਤੇ ਘਰ ਦੇ ਵਿੱਚ ਵੀ, ਪਰ ਹੁਣ ਉਹ ਮਤਲਬ ਹੋਰ ਵੀ ਜ਼ਿਆਦਾ ਅੰਤਰਮੁਖੀ ਹੋ ਗਿਆ, ਗਵਾਚਿਆ ਰਹਿਣ ਲੱਗ ਗਿਆ। ਜਿਹੜਾ ਇੰਨਾ ਟਾਈਮ ਪੂਰੇ ਦਿਨ ਦਾ ਸਰੀਰਕ ਮਿਹਨਤ ਉਹਦੇ ਤੋਂ ਕਰਵਾਈ ਜਾਂਦੀ ਤੇ ਉਹ ਵੀ ਉਹਦੇ ਲਈ ਇੱਕ ਬਿਲਕੁਲ ਨਵੀਂ ਚੀਜ਼ ਸੀਗੀ। ਹੁਣ ਉਹਦੀ ਜ਼ਿੰਦਗੀ ਦੇ ਵਿੱਚ ਕੀ, ਹਾਲੇ ਉਹ ਸਿਰਫ ਨੌ ਦਸ ਸਾਲ ਦਾ ਬੱਚਾ ਵਾ, ਸਖਤ ਮਿਹਨਤ, ਪੂਰਾ ਦਿਨ ਹੱਡ ਤੋੜ ਮਿਹਨਤ ਕਰਨੀ, ਤੇ ਉਸ ਤੋਂ ਬਾਅਦ ਇੱਕ ਪਿਤਾ ਜਿਹੜਾ ਉਹਨੂੰ ਕਦੇ ਵੀ ਗੱਲ ਨਹੀਂ ਕਰਦਾ ਜ਼ਿਆਦਾ, ਬਹੁਤ ਰੁੱਖਾ ਉਹਦਾ ਸੁਭਾਅ ਆ, ਤੇ ਇੱਕ ਮਤਰੇਈ ਮਾਂ ਜਿਹੜੀ ਉਹਨੂੰ ਅਕਸਰ ਮਾਰਦੀ ਕੁੱਟਦੀ ਆ ਤੇ ਜਾਂ ਝਿੜਕਾਂ ਵਗੈਰਾ ਦਿੰਦੀ ਆ। ਇਸ ਤਰ੍ਹਾਂ ਹੀ ਹੁਣ ਉਹਦੀ ਜ਼ਿੰਦਗੀ ਲੰਘ ਰਹੀ ਹੈ। ਹੁਣ ਵੈਸਲੇ ਅਠਾਰਾਂ ਸੌ ਉਣਾਨਵੇਂ ਆ ਜਾਂਦਾ। ਵੈਸਲੇ ਗਿਆਰਾਂ ਸਾਲ ਦਾ ਹੋ ਚੁੱਕਿਆ, ਮਤਲਬ ਉਹਨੂੰ ਇਸ ਤਰ੍ਹਾਂ ਕੰਮ ਕਰਦੇ, ਆਪਣੇ ਪਿਤਾ ਦੇ ਨਾਲ ਕੰਮ ਕਰਾਉਂਦੇ ਦੋ ਸਾਲ ਹੋ ਚੁੱਕੇ ਆ। ਹੁਣ ਦਿਨ ਆਉਂਦਾ ਅਠਾਰਾਂ ਜੁਲਾਈ ਅਠਾਰਾਂ ਸੌ ਉਣਾਨਵੇਂ। ਅਠਾਰਾਂ ਜੁਲਾਈ ਅਠਾਰਾਂ ਸੌ ਉਣਾਨਵੇਂ ਨੂੰ ਸਵੇਰੇ ਸਵੇਰੇ, ਮਤਲਬ ਜਦੋਂ ਲੋਕ ਆਪਣੇ ਕੰਮਾਂ ਕਾਰਾਂ ਨੂੰ ਜਾਂਦੇ, ਜਦੋਂ ਬਹੁਤ ਸਾਰੇ ਲੋਕ ਉੱਥੋਂ ਆਪਣੇ ਖੇਤਾਂ ਨੂੰ ਜਾ ਰਹੇ ਹੋਣੇ ਆ, ਤਾਂ ਜਦੋਂ ਇਸ ਏਰੀਏ ਦੇ ਉਹਨਾਂ ਦੇ ਆਂਢ ਗੁਆਂਢ ਦੇ ਲੋਕ ਨਿਕਲ ਕੇ ਆਪਣੇ ਕੰਮਾਂ ਨੂੰ ਚੱਲੇ, ਤਾਂ ਉਹਨਾਂ ਨੂੰ ਇੱਕ ਅਜੀਬ ਦ੍ਰਿਸ਼ ਆਪਣੇ ਸਾਹਮਣੇ ਦੇਖਣ ਨੂੰ ਮਿਲਿਆ। ਉਹ ਦ੍ਰਿਸ਼ ਇਹ ਸੀ ਕਿ ਉਹ ਗਿਆਰਾਂ ਸਾਲ ਦਾ ਵੈਸਲੇ ਐਲਕਿੰਸਨ ਇੱਕ ਜੋ ਵੀ ਉਹਨਾਂ ਦੀ ਆਪਣੀ ਮਤਲਬ ਇੱਕ ਰੇਹੜਾ ਕਹਿ ਲਓ ਜਾਂ ਉਹਨੂੰ ਜੋ ਵੀ ਆਪਾਂ ਕਹਿ ਲਈਏ, ਜਿਹਦੇ ਮੂਹਰੇ ਇੱਕ ਬਹੁਤ ਮਾੜਾ ਜਿਹਾ ਘੋੜਾ ਲੱਗਿਆ ਹੋਇਆ ਸੀਗਾ, ਉਹਦੇ ਉੱਪਰ ਬੈਠਾ, ਪਿੱਛੇ ਉਹਨੇ ਨਾਲ ਆਪਣੀ ਜਿਹੜੀ ਉਹ ਮਤਰੇਈ ਇੱਕ ਭੈਣ ਹੈਗੀ ਆ ਛੋਟੀ, ਬਹੁਤ ਛੋਟੀ ਉਮਰ ਦੀ, ਉਹ ਬਿਠਾਈ ਹੋਈ ਆ, ਤੇ ਉਹ ਦੋਨੇ ਉੱਥੋਂ ਨਿਕਲ ਰਹੇ ਆ, ਮਤਲਬ ਉਹ ਵੀ ਉਸ ਏਰੀਏ ਦੇ ਵਿੱਚੋਂ ਜਾ ਰਹੇ ਆ। ਤੇ ਕਿਉਂਕਿ ਹੁਣ ਉਹ ਦੋਨੇ ਬੱਚੇ ਪਹਿਲੀ ਵਾਰ ਇਕੱਲੇ ਦੇਖੇ ਆ, ਤੇ ਸਹਿਜ ਸੁਭਾਅ ਜਿਵੇਂ ਨਾਰਮਲ ਲੋਕ ਪੁੱਛ ਲੈਂਦੇ ਆ ਕਿ ਤੁਹਾਡੇ ਮੰਮਾ ਪਾਪਾ ਕਿੱਥੇ ਨੇ ਜਾਂ ਮਾਂ ਬਾਪ ਕਿੱਥੇ ਨੇ, ਤਾਂ ਕੋਈ ਉਹਨਾਂ ਨੂੰ ਰੋਕਦਾ, ਵੈਸਲੇ ਨੂੰ ਰੋਕਦਾ ਤੇ ਉਹਨੂੰ ਪੁੱਛਦੇ ਆ ਕਿ ਤੇਰੇ ਮਾਂ-ਬਾਪ ਕਿੱਥੇ ਨੇ ਤੇ ਤੁਸੀਂ ਦੋਨੇ ਕਿੱਧਰ ਨੂੰ ਜਾ ਰਹੇ ਹੋ ਇੰਨੀ ਸਵੇਰੇ ਸਵੇਰੇ, ਮਤਲਬ ਇਸ ਤਰ੍ਹਾਂ ਨਾਲ ਘੋੜਾ ਗੱਡੀ ਦੇ ਉੱਪਰ। ਤਾਂ ਵੈਸਲੇ ਉਹਨਾਂ ਨੂੰ ਕਹਿੰਦਾ ਕਿ ਕੱਲ੍ਹ ਰਾਤ, ਮਤਲਬ ਜਿਹੜੀ ਇਹ ਲੰਘੀ ਰਾਤ ਆ, ਕੋਈ ਸਾਡੇ ਘਰ ਆਇਆ ਤੇ ਮੇਰੇ ਮਾਤਾ ਨੂੰ, ਮੇਰੇ ਪਿਤਾ ਨੂੰ ਤੇ ਜੋ ਮਤਰੇਈ ਮਾਂ ਸੀਗੀ ਹੇਤੀ, ਉਹਨਾਂ ਦੋਨਾਂ ਦਾ ਕਤਲ ਕਰਤਾ ਕਿਸੇ ਨੇ, ਤੇ ਮੈਂ ਰਾਤ ਬਹੁਤ ਮਤਲਬ ਡਰ ਗਿਆ, ਬੱਚੇ ਨੇ ਡਰ ਜਾਣਾ ਸਹਿਜ ਸੁਭਾਅ ਆ। ਤੇ ਹੁਣ ਸਵੇਰੇ ਮੈਂ ਜਾ ਰਿਹਾ ਵਾਂ, ਜੌਨ ਦੇ ਜਿਹੜੇ ਮਦਰ ਨੇ, ਮਤਲਬ ਵੈਸਲੇ ਦੇ ਦਾਦੀ, ਉਥੋਂ ਥੋੜੀ ਦੂਰ ਦੇ ਉੱਪਰ ਹੀ ਕਿਤੇ ਰਹਿੰਦੇ ਆ ਤੇ ਵੈਸਲੇ ਨੂੰ ਪਤਾ ਉਹ ਕਿੱਥੇ ਰਹਿੰਦੇ ਆ। ਤਾਂ ਵੈਸਲੇ ਕਹਿੰਦਾ ਕਿ ਮੈਂ ਉੱਥੇ ਜਾ ਰਿਹਾ। ਤਾਂ ਇੰਨਾ ਸੁਣ ਕੇ ਜਿਹੜੀ ਰਿਐਕਸ਼ਨ ਹੋਣੀ ਸੀ ਉਹ ਬੜੀ ਸਹਿਜ ਸੁਭਾਵਿਕ ਹੈਗੀ ਆ ਤੇ ਉਹ ਬਹੁਤ ਡਰ ਜਾਂਦੇ ਆ ਤੇ ਘਬਰਾ ਵੀ ਜਾਂਦੇ ਆ ਕਿ ਦੋ ਛੋਟੇ ਬੱਚੇ ਨੇ ਵਿਚਾਰੇ, ਕਿਵੇਂ ਜਾਣਗੇ, ਕਿੱਥੇ ਜਾਣਗੇ। ਤੇ ਉੱਪਰੋਂ ਉਹ ਇੰਨੇ ਟਾਈਮ ਤੋਂ ਇਕੱਠੇ ਰਹਿ ਰਹੇ ਹੈਗੇ ਜੌਨ ਹੋਣਾ ਦੀ ਫੈਮਿਲੀ ਦੇ ਨਾਲ। ਆਸੇ-ਪਾਸੇ ਦੇ ਲੋਕ ਜੌਨ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਭਾਵੇਂ ਉਹਦਾ ਸੁਭਾਅ ਘਰੇ ਕਿਵੇਂ ਹੋਵੇ, ਰੁੱਖਾ ਹੋਵੇ, ਪਰ ਜੌਨ ਦੀ ਸਮਾਜ ਦੇ ਵਿੱਚ ਇੱਕ ਚੰਗੀ ਇੱਜ਼ਤ ਆ, ਇੱਕ ਮਿਹਨਤ ਕਰਨ ਵਾਲਾ, ਆਪਣੇ ਕੰਮ ਨਾਲ ਕੰਮ ਰੱਖਣ ਵਾਲੇ ਇੱਕ ਇਨਸਾਨ ਦੀ, ਜਿਹੜਾ ਬਹੁਤ ਘੱਟ ਬੋਲਦਾ, ਬਹੁਤ ਜ਼ਿਆਦਾ ਕਿਸੇ ਦੀਆਂ ਮਤਲਬ ਕਿਸੇ ਨਾਲ ਬਹੁਤ ਜ਼ਿਆਦਾ ਗੱਲਬਾਤ ਨਹੀਂ ਕਰਦਾ, ਤਾਂ ਉਹਦੀ ਇੱਕ ਇੱਜ਼ਤ ਆ। ਤਾਂ ਲੋਕਾਂ ਨੂੰ ਇੱਕਦਮ ਬੜੀ ਹਮਦਰਦੀ ਹੁੰਦੀ ਆ, ਤਾਂ ਲੋਕ ਭੱਜ ਕੇ ਜਾਂਦੇ ਆ, ਘਰ ਦੇ ਅੰਦਰ ਜਾਂਦੇ ਆ। ਤੇ ਜਦੋਂ ਉੱਥੇ ਜਾ ਕੇ ਲੋਕ ਦੇਖਦੇ ਆ, ਉਹਨਾਂ ਦੇ ਬੈੱਡ ਦੇ ਉੱਪਰ ਪਈ ਆ, ਸਿਰ ਦੇ ਵਿੱਚ ਬਿਲਕੁਲ ਮੱਥੇ ਦੇ ਵਿਚਕਾਰ ਇੱਕ ਗੋਲੀ ਮਾਰੀ ਗਈ ਆ ਤੇ ਉਹਨਾਂ ਦੇ ਬਿਲਕੁਲ ਨਾਲ ਹੀ ਹੇਤੀ ਦੀ ਲਾਸ਼ ਪਈ ਆ। ਪਰ ਹੇਤੀ ਨੂੰ ਗੋਲੀ ਨਹੀਂ ਮਾਰੀ ਗਈ, ਉਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਕਿਸੇ ਲੋਹੇ ਦੇ ਹਥਿਆਰ ਦੇ ਨਾਲ, ਕਿਉਂਕਿ ਪੂਰੇ ਸਰੀਰ ਦੇ ਉੱਪਰ ਨਿਸ਼ਾਨ ਨੇ, ਉਹ ਲਾਸ਼ਾਂ ਜਿਹੜੀਆਂ ਉਹ ਬਣੀਆਂ ਹੁੰਦੀਆਂ ਨੇ। ਤੇ ਉਹਨਾਂ ਦੇ ਇੱਕ ਨਾਰਮਲ ਏਰੀਆ, ਸ਼ਾਂਤ ਸੁਭਾਅ ਦੇ ਲੋਕ, ਆਪਣੇ ਕੰਮ ਤਾਈਂ ਕੰਮ ਰੱਖਣ ਵਾਲੇ, ਨਾਰਮਲ ਜ਼ਿਆਦਾਤਰ ਲੋਕ ਖੇਤੀਬਾੜੀ ਨਾਲ ਸੰਬੰਧ ਰੱਖਣ ਵਾਲੇ, crime ਕਦੇ ਕਿਸੇ ਨੇ ਕੋਈ ਐਡਾ ਵੱਡਾ ਸੁਣਿਆ ਨਹੀਂ। ਤਾਂ ਇੱਕਦਮ ਐਸਾ ਕੀ ਹੋਇਆ ਕਿ ਕੋਈ ਬੰਦਾ ਰਾਤ ਨੂੰ ਆ ਕੇ ਮਤਲਬ ਇੱਕ ਬਹੁਤ ਹੀ ਗਰੀਬ ਪਰਿਵਾਰ ਦੇ ਦੋ ਮੈਂਬਰਾਂ ਨੂੰ, ਜਿਹੜੇ ਅਡਲਟ ਦੋ ਮੈਂਬਰ ਨੇ, ਬਾਲਗ ਦੋ ਮੈਂਬਰ ਨੇ, ਉਹਨਾਂ ਦੋਨਾਂ ਦਾ ਕਤਲ ਕਰ ਗਿਆ। ਤੇ ਕਿਉਂਕਿ ਉੱਥੇ ਕੁਝ ਲੁੱਟਣ ਮਾਰਨ ਨੂੰ ਵੀ ਹੈ ਨਹੀਂ ਸੀ, ਕੁਝ ਲੈ ਕੇ ਜਾਣ ਲਈ ਕੁਝ ਨਹੀਂ ਸੀਗਾ, ਬੱਚਿਆਂ ਨੂੰ ਕੁਝ ਵੀ ਨਹੀਂ ਕਿਹਾ, ਇਸ ਚੀਜ਼ ਦਾ ਰੌਲਾ ਪੈ ਜਾਂਦਾ। ਰੌਲਾ ਪੈਂਦਾ ਤਾਂ ਸ਼ੈਰਿਫ ਨੂੰ ਬੁਲਾਇਆ ਜਾਂਦਾ, ਪੁਲਿਸ ਆਉਂਦੀ ਆ ਤੇ ਪੁਲਿਸ ਆ ਕੇ ਸਭ ਤੋਂ ਪਹਿਲਾਂ ਉਹੀ ਲੋਕਾਂ ਨੂੰ ਪੁੱਛਦੀ ਆ ਫੈਮਿਲੀ ਬਾਰੇ, ਜੌਨ ਬਾਰੇ, ਹੇਤੀ ਬਾਰੇ। ਤਾਂ ਸਾਰੇ ਲੋਕ ਇਹ ਕਹਿੰਦੇ ਕਿ ਬਹੁਤ ਹੀ ਚੰਗੇ ਲੋਕ ਸੀਗੇ ਦੋਨੇ, ਕੋਈ ਐਡਾ ਇਹਨਾਂ ਦੀ ਕਿਸੇ ਨਾਲ ਵੀ ਐਡੀ ਕੀ ਮਤਲਬ ਕਿਸੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਲਾਗ ਡਾਟ ਨਹੀਂ, ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਦੁਸ਼ਮਣੀ ਨਹੀਂ ਹੈਗੀ। ਤਾਂ ਪੁਲਿਸ ਲਈ ਇਹ ਬਹੁਤ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਇਹ ਹੋਇਆ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਕੁਝ ਸਮਝ ਨਹੀਂ ਆ ਰਿਹਾ ਕਿ ਇਹ ਕੌਣ ਬੰਦਾ ਸੀ ਜਿਹੜਾ ਰਾਤ ਨੂੰ ਆ ਕੇ ਜਿਸ ਰਾਈਫਲ ਦੇ ਨਾਲ, ਜਿਸ ਗਨ ਦੇ ਨਾਲ ਜੌਨ ਦੀ ਹੱਤਿਆ ਕੀਤੀ ਜਾਂਦੀ ਹੈ, ਜੌਨ ਦਾ ਕਤਲ ਕੀਤਾ ਜਾਂਦਾ, ਉਹ ਰਾਈਫਲ ਵੀ ਜੌਨ ਦੀ ਆਪਣੀ ਹੁੰਦੀ ਆ, ਜਿਹੜੀ ਉਹਨਾਂ ਨੇ ਇੱਕ ਪਾਰਟਿਕੂਲਰ ਥਾਂ ਦੇ ਉੱਪਰ ਰੱਖੀ ਹੁੰਦੀ ਆ, ਇੱਕ ਪਾਰਟਿਕੂਲਰ ਜਗ੍ਹਾ ਵਾ ਜਿੱਥੇ ਡੇਲੀ ਉਹ ਰਾਤ ਨੂੰ ਆਪਣੀ ਉਹ ਗਨ ਰੱਖਦੇ ਆ। ਇਹ ਗਨ ਉੱਥੋਂ ਹੀ ਚੱਕੀ ਗਈ ਤੇ ਗੋਲੀ ਮਾਰੀ ਗਈ। ਇਹ ਵੀ ਪੁਲਿਸ ਨੂੰ ਸਮਝ ਨਹੀਂ ਆਉਂਦਾ ਕਿ ਇਹ ਵੀ ਇੱਕ ਅਜੀਬ ਚੀਜ਼ ਆ, ਜੇ ਕੋਈ ਮਾਰਨ ਦੀ ਨੀਤ ਨਾਲ ਆਇਆ ਹੀ ਆ ਘਰੇ ਤਾਂ ਉਹ ਖੁਦ ਹੀ ਹਥਿਆਰਬੰਦ ਹੋ ਕੇ ਆਊਗਾ, ਉਹ ਕੋਈ ਖਾਲੀ ਹੱਥ ਆਊਗਾ ਨਹੀਂ ਕਿ ਉੱਥੇ ਮੈਂ ਕੁਝ ਲੱਭ ਲੁੱਭ ਲੂੰਗਾ ਤੇ ਮਾਰ ਦੂੰਗਾ। ਇਹ ਤਾਂ ਬਿਲਕੁਲ ਅਨਪ੍ਰੈਕਟੀਕਲ ਚੀਜ਼ ਆ। ਇਹਦਾ ਮਤਲਬ ਆ ਕਿਸੇ ਨੂੰ ਪਹਿਲਾਂ ਚੰਗੀ ਤਰ੍ਹਾਂ ਇਹ ਪਤਾ ਸੀ ਕਿ ਇਹ ਗਨ ਕਿੱਥੇ ਹੁੰਦੀ ਆ। ਬਹੁਤ ਸਾਰੇ ਵਿੱਚ ਪੁਲਿਸ ਦੇ ਅਫਸਰ ਇਹੋ ਜਿਹੇ ਆ ਜਿਨ੍ਹਾਂ ਦਾ ਸ਼ੱਕ ਵੈਸਲੇ ਉੱਪਰ ਜਾਂਦਾ, ਪਰ ਹੁਣ ਵੈਸਲੇ ਦੀ ਜਿਹੜੀ ਉਮਰ ਆ ਗਿਆਰਾਂ ਸਾਲ, ਉਹ ਵਿਚਕਾਰ ਇੱਕ ਬਹੁਤ ਵੱਡਾ ਰੋੜਾ ਵਾ ਉਹਦਾ ਕਿਸੇ ਵੀ ਤਰ੍ਹਾਂ ਨਾਲ ਕਨੈਕਸ਼ਨ ਉਹਨਾਂ ਦੋਨਾਂ ਕਤਲਾਂ ਦੇ ਨਾਲ ਜੋੜਨ ਦਾ, ਕਿਉਂਕਿ ਇਹ ਕਤਲ ਜਿਹੜਾ ਵਾ ਇੱਕ ਬਹੁਤ ਹੀ ਸੋਚ ਸਮਝ ਕੇ, ਬਹੁਤ ਮਤਲਬ ਪਲੈਨਿੰਗ ਦੇ ਨਾਲ ਕੀਤਾ ਗਿਆ। ਤਾਂ ਉਹਨਾਂ ਨੂੰ ਨਹੀਂ ਲੱਗਦਾ ਕਿ ਇੱਕ ਗਿਆਰਾਂ ਸਾਲ ਦਾ ਜੋ ਬੱਚਾ ਵਾ ਉਹ ਇੰਨਾ ਮਤਲਬ ਸੋਚ ਸਮਝ ਕੇ, ਇੰਨੀ ਪਲੈਨਿੰਗ ਦੇ ਨਾਲ ਦੋ ਅਡਲਟ ਬੰਦਿਆਂ ਦਾ ਕਤਲ ਕਰ ਸਕਦਾ। ਪਰ ਦੂਸਰੇ ਪਾਸੇ ਜਿਹੜੀ ਚੀਜ਼ ਉਹਨਾਂ ਨੂੰ ਬਾਰ-ਬਾਰ ਰੜਕ ਰਹੀ ਆ, ਉਹ ਹੈਗੀ ਆ ਵੈਸਲੇ ਦਾ ਬਿਹੇਵੀਅਰ। ਘਰ ਦੇ ਦੋ ਵੱਡੇ ਜੀਆਂ ਦੀ ਮੌਤ ਹੋ ਚੁੱਕੀ ਹੈ, ਚਾਹੇ ਮਾਂ ਸੀ ਜੋ ਉਹ ਮਤਰੇਈ ਮਾਂ ਸੀ, ਪਰ ਪਿਤਾ ਆਪਣਾ ਆਪਦਾ ਪਿਤਾ ਸੀ, ਸਕਾ ਪਿਤਾ ਸੀ, ਤੇ ਪਰ ਉਹ ਕਿਸੇ ਵੀ ਤਰ੍ਹਾਂ ਦੇ ਕੋਈ ਉਹਦੇ 'ਚ ਇਮੋਸ਼ਨ ਨਹੀਂ ਹੁੰਦੇ, ਕੋਈ ਰੋਣਾ ਨਹੀਂ, ਕੋਈ ਇੱਕ ਹੰਝੂ ਨਹੀਂ, ਕੋਈ ਦੁੱਖ ਨਹੀਂ, ਕੁਝ ਵੀ ਨਹੀਂ। ਤਾਂ ਸ਼ੱਕ ਉਹਨਾਂ ਨੂੰ ਵੈਸਲੇ ਉੱਪਰ ਹੁੰਦਾ, ਪਰ ਉਹਦੀ ਉਮਰ ਬਹੁਤ ਛੋਟੀ ਹੋਣ ਕਰਕੇ ਉਹ ਹਾਲੇ ਆਸੇ-ਪਾਸੇ ਦੇਖਦੇ ਆ ਕਿ ਸ਼ਾਇਦ ਕਾਤਲ ਕੋਈ ਹੋਰ ਹੋਵੇ ਤੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ। ਪਰ ਫਾਈਨਲੀ ਇਹਦੇ ਵਿੱਚ ਸੱਚ ਇੱਕ ਹੋਰ ਚੀਜ਼ ਹੈਗੀ ਆ ਇਹਨਾਂ, ਕਿਉਂਕਿ ਦੂਹਰਾ ਕਤਲਕਾਂਡ ਹੋਇਆ, ਇੱਕ ਇਹੋ ਜਿਹੇ ਏਰੀਏ ਦੇ ਵਿੱਚ ਹੋਇਆ ਜਿੱਥੇ ਇਸ ਤਰ੍ਹਾਂ ਦੀ ਵਾਰਦਾਤ ਕਦੇ ਕਿਸੇ ਨੇ ਸੁਣੀ ਨਹੀਂ ਸੀਗੀ, ਤਾਂ ਪੰਜ ਸੌ ਡਾਲਰ ਅਮਰੀਕਨ ਡਾਲਰ ਦਾ ਇਨਾਮ ਉਸ ਟਾਈਮ ਦੇ ਉੱਪਰ ਰੱਖਿਆ ਜਾਂਦਾ ਗਵਰਨਰ ਵੱਲੋਂ, ਆਇਓਵਾ ਦੇ ਗਵਰਨਰ ਵੱਲੋਂ, ਜਿਹੜਾ ਵੀ ਕੋਈ ਇਸ ਕਤਲ, ਜਿਹੜੇ ਦੋਹਰਾ ਕਤਲ ਹੋਇਆ, ਉਹਦੇ ਕਾਤਲਾਂ ਬਾਰੇ ਕੋਈ ਵੀ ਸੁਰਾਗ ਦਊਗਾ। ਤਾਂ ਇਹ ਉਸ ਟਾਈਮ ਦੇ ਉੱਪਰ ਇੱਕ ਬਹੁਤ ਵੱਡੀ ਰਕਮ ਸੀ ਪੰਜ ਸੌ ਡਾਲਰ। ਤਾਂ ਇੱਥੋਂ ਇਹ ਪਤਾ ਲੱਗਦਾ ਕਿ ਜਿਹੜੀ ਪੁਲਿਸ ਸੀ ਜਾਂ ਜਿਹੜਾ ਪ੍ਰਸ਼ਾਸਨ ਸੀ ਉਹ ਕਿੰਨਾ ਕੁ ਮਤਲਬ ਪੱਕਾ ਸੀਗਾ ਇਸ ਚੀਜ਼ ਦੇ ਉੱਪਰ ਕਿ ਜਿਹਨੇ ਵੀ ਇਹ ਦੋਹਰਾ ਕਤਲਕਾਂਡ ਕੀਤਾ ਵਾ ਉਹਨੂੰ ਫੜਨਾ ਹੀ ਫੜਨਾ। ਕੁਝ ਹੋਰ ਦਿਨ ਲੰਘਦੇ ਆ, ਪੁਲਿਸ ਇੱਧਰ ਉੱਧਰ ਹੋਰ ਹੱਥ ਪੈਰ ਮਾਰਦੀ ਆ, ਹੋਰ ਥਿਉਰੀਜ਼ ਦੇ ਉੱਪਰ ਕੰਮ ਕਰਦੀ ਆ, ਪਰ ਜਦੋਂ ਉਹਨੂੰ ਕਿਸੇ ਵੀ ਪਾਸੇ ਕੁਝ ਨਹੀਂ ਮਿਲਦਾ ਤਾਂ ਫਾਈਨਲੀ ਉਹ ਆਪਣਾ ਧਿਆਨ ਵਾਪਸ ਲਿਆਉਂਦੇ ਆ ਵੈਸਲੇ ਦੇ ਉੱਪਰ। ਵੈਸਲੇ ਕੋਲ ਜਾਂਦੇ ਆ ਵਾਪਸ। ਵੈਸਲੇ ਨੂੰ ਉਦੋਂ ਤੱਕ ਉਹਦੇ ਜਿਹੜੇ ਦਾਦੀ ਹੁੰਦੇ ਆ, ਜਿਨ੍ਹਾਂ ਕੋਲ ਉਸ ਦਿਨ ਵੀ ਜਾ ਰਿਹਾ ਸੀਗਾ, ਉਹਨਾਂ ਦੇ ਕੋਲੇ ਰਹਿ ਰਿਹਾ, ਉਹਨਾਂ ਦੇ ਕੋਲੇ ਛੱਡਿਆ ਗਿਆ ਉਹਨੂੰ ਤੇ ਨਾਲੇ ਉਹਦੀ ਮਤਰੇਈ ਭੈਣ ਨੂੰ। ਜਦੋਂ ਹੀ ਉਹ ਵੈਸਲੇ ਨੂੰ ਇਹ ਪੁੱਛਦੇ ਆ ਉਸ ਕਤਲਕਾਂਡ ਬਾਰੇ, ਤਾਂ ਵੈਸਲੇ ਬਹੁਤ ਆਰਾਮ ਨਾਲ ਸੁਭਾਵਿਕ ਤੌਰ ਦੇ ਉੱਪਰ ਹਰ ਇੱਕ ਚੀਜ਼ ਮੰਨ ਲੈਂਦਾ ਤੇ ਉਸ ਤੋਂ ਬਾਅਦ ਉਹ ਬਹੁਤ ਡਿਟੇਲ ਦੇ ਵਿੱਚ ਦੱਸਦਾ ਕਿ ਉਹਨੇ ਇਹ ਸਭ ਕੁਝ ਕਿਵੇਂ ਕੀਤਾ। ਪਹਿਲਾਂ ਉਹ ਇਹ ਮੰਨਦਾ ਕਿ ਹਾਂ, ਇਹ ਦੋਨੇ ਕਤਲ ਜਿਹੜੇ ਹੈਗੇ ਆ ਇਹ ਮੈਂ ਕੀਤੇ ਆ। ਇੱਕ ਗਿਆਰਾਂ ਸਾਲ ਦਾ ਬੱਚਾ ਪੁਲਿਸ ਵਾਲਿਆਂ ਨੂੰ, ਜਿਨ੍ਹਾਂ ਦਾ ਇੰਨਾ ਤਜਰਬਾ ਆਪਣਾ, ਉਹਨਾਂ ਨੇ ਖੁਦ ਬਹੁਤ ਕੁਝ ਦੇਖਿਆ ਹੋਊਗਾ, ਉਹਨਾਂ ਨੂੰ ਇਸ ਕਤਲਕਾਂਡ ਦੀ ਪੂਰੀ ਪਲੈਨਿੰਗ ਦੱਸਦਾ, ਮੈਂ ਕਿਵੇਂ ਇਹਦੀ ਪਲੈਨਿੰਗ ਕੀਤੀ, ਕਿਵੇਂ ਮੈਨੂੰ ਪਤਾ ਸੀ ਗਨ ਕਿੱਥੇ ਹੋਊਗੀ ਤੇ ਜਿਹੜੀ ਕਲੱਬ ਦੇ ਨਾਲ, ਲੋਹੇ ਦੀ ਕਲੱਬ ਦੇ ਨਾਲ ਮਾਰਿਆ ਗਿਆ ਹੇਤੀ ਨੂੰ, ਉਹ ਮੈਨੂੰ ਪਤਾ ਸੀ ਕਿੱਥੇ ਪਈ ਹੋਊਗੀ ਤੇ ਮੈਂ ਵੇਟ ਕੀਤੀ ਸੌਣ ਦੀ। ਕਿਵੇਂ ਸੋਲਾਂ ਜੁਲਾਈ ਦੀ ਰਾਤ ਨੂੰ, ਸੋਲਾਂ ਤੇ ਸਤਾਰਾਂ ਜੁਲਾਈ ਦੇ ਵਿਚਕਾਰ ਦੀ ਰਾਤ ਨੂੰ ਉਹ ਤਿੰਨ ਵਜੇ ਉੱਠਦਾ, ਕਿਉਂਕਿ ਉਹ ਸੌਂਦਾ ਵਾ ਇੱਕ ਤਰ੍ਹਾਂ ਨਾਲ ਜਿੱਥੇ ਡੰਗਰਾਂ ਵਾਲਾ ਵਾੜਾ, ਉਹ ਉੱਥੇ ਸੌਂਦਾ ਵਾ ਤੇ ਬਾਕੀ ਦੇ ਤਿੰਨ ਮੈਂਬਰ ਅੱਡ ਇਕੱਠੇ ਸੌਂਦੇ ਆ। ਇੱਕ ਤਰ੍ਹਾਂ ਨਾਲ ਇਹ ਉਹਦੀ ਹਾਲਤ ਸੀਗੀ ਵੈਸਲੇ ਦੀ ਵੀ ਕਿ ਉਹਨੂੰ ਇਜਾਜ਼ਤ ਉੱਥੇ ਜਾਨਵਰਾਂ ਵਾਲਾ ਜਿਹੜਾ ਆਪਣਾ ਹਾਤਾ ਹੁੰਦਾ ਜਾਂ ਜੋ ਵੀ, ਤੇ ਉੱਥੇ ਸੌਂਦਾ ਸੀ ਉਹ। ਤਾਂ ਉੱਥੋਂ ਉੱਠਦਾ, ਅੰਦਰ ਜਾਂਦਾ ਤੇ ਜੌਨ ਸੌਂ ਰਿਹਾ ਹੁੰਦਾ ਉਸ ਟਾਈਮ, ਤਾਂ ਬੰਦੂਕ ਚੱਕਦਾ ਤੇ ਜੌਨ ਦੇ ਮੱਥੇ 'ਚ ਗੋਲੀ ਮਾਰਦਾ। ਆਵਾਜ਼ ਦੇ ਨਾਲ ਹੇਤੀ ਦੀ ਅੱਖ ਖੁੱਲ੍ਹਦੀ ਆ ਤਾਂ ਕਲੱਬ ਉਹਦੇ ਕੋਲੇ ਹੁੰਦਾ ਲੋਹੇ ਦਾ, ਤੇ ਜਦੋਂ ਇੱਕਦਮ ਆਪਣੀ ਅੱਖ ਖੁੱਲੂਗੀ ਤਾਂ ਵੈਸੇ ਹੀ ਥੋੜ੍ਹਾ ਬਾਡੀ ਇੰਨੀ ਐਕਟਿਵ ਨਹੀਂ ਹੁੰਦੀ, ਤਾਂ ਇਸ ਤੋਂ ਪਹਿਲਾਂ ਕਿ ਹੇਤੀ ਕੁਛ ਵੀ ਸਮਝ ਪਾਉਂਦੀ ਤਾਂ ਉਹਦੇ ਉੱਪਰ ਲਗਾਤਾਰ ਉਸ ਲੋਹੇ ਦੀ ਕਲੱਬ ਦੇ ਨਾਲ ਵਾਰ ਹੁੰਦੇ ਆ, ਹੇਤੀ ਦੀ ਮੌਤ ਹੋ ਜਾਂਦੀ ਹੈ। ਤਾਂ ਫਿਰ ਪੁਲਿਸ ਵਾਲੇ ਜਦੋਂ ਵੈਸਲੇ ਨੂੰ ਇਹ ਪੁੱਛਦੇ ਆ ਕਿ ਫਿਰ ਤੂੰ ਉਹ ਜਿਹੜੀ ਛੋਟੀ ਬੇਟੀ ਸੀਗੀ ਤਾਂ ਕਿ ਤੂੰ ਉਹਨੂੰ ਫਿਰ ਕਿਉਂ ਛੱਡਿਆ, ਤੇ ਸਿਰਫ ਛੱਡਿਆ ਹੀ ਨਹੀਂ, ਤੂੰ ਉਹਨੂੰ ਆਪਣੇ ਨਾਲ ਲੈ ਕੇ ਕਿਉਂ ਜਾ ਰਿਹਾ ਸੀ? ਤਾਂ ਵੈਸਲੇ ਉੱਥੇ ਕਹਿੰਦਾ ਕਿ ਉਹਦੀ ਕੋਈ ਗਲਤੀ ਨਹੀਂ। ਇਹ ਉਹ ਬਿਆਨ ਦਿੰਦਾ, ਇਹ ਉਹ ਚੀਜ਼ ਬੋਲਦਾ ਪੁਲਿਸ ਵਾਲਿਆਂ ਨੂੰ। ਤਾਂ ਇੱਥੋਂ ਇਹ ਪਤਾ ਲੱਗਦਾ ਕਿ ਉਹਦੇ ਦਿਲ ਦੇ ਅੰਦਰ, ਉਹ ਛੋਟੇ ਬੱਚੇ ਦੇ ਦਿਲ ਦੇ ਅੰਦਰ ਇੱਕ ਗੁੱਸਾ ਸੀ ਆਪਣੇ ਪਿਤਾ ਦੇ ਲਈ ਤੇ ਮਤਰੇਈ ਮਾਂ ਦੇ ਲਈ, ਕਿਉਂਕਿ ਕਿਤੇ ਨਾ ਕਿਤੇ ਉਹ ਬੱਚਾ ਵੀ ਇੱਕ ਪਿਆਰ ਚਾਹੁੰਦਾ ਸੀ ਜਿਹੜਾ ਉਹਨੂੰ ਕਿਤੋਂ ਵੀ ਨਹੀਂ ਮਿਲਿਆ, ਤੇ ਜੋ ਵੀ ਉਹਦੇ ਨਾਲ ਕੁੱਟਮਾਰ ਹੁੰਦੀ ਸੀ, ਜੋ ਵੀ ਉਹਦੇ ਤੋਂ ਕੰਮ ਕਰਵਾਏ ਗਏ, ਜਿਹੜੀ ਜ਼ਿੰਦਗੀ ਉਹ ਚਾਹੁੰਦਾ ਸੀ ਆਪਣੀ ਬਣਾਉਣੀ, ਉਹ ਜ਼ਿੰਦਗੀ ਉਹਦੇ ਤੋਂ ਖੋਹ ਲਈ ਗਈ। ਇੱਕ ਤਰ੍ਹਾਂ ਨਾਲ ਉਹਦੇ ਤੋਂ ਹਰ ਚੀਜ਼ ਉਹ ਖੋਹ ਲਈ ਗਈ ਜਿਹੜੀ ਉਹਨੂੰ ਚਾਹੀਦੀ ਸੀ। ਤਾਂ ਇਸ ਚੀਜ਼ ਦਾ ਬਦਲਾ ਵੈਸਲੇ ਨੇ ਲਿਆ। ਹੁਣ ਉਸ ਤੋਂ ਬਾਅਦ ਕੀ ਹੁੰਦਾ? ਟਰਾਇਲ ਚੱਲਦਾ। ਜਨਵਰੀ ਅਠਾਰਾਂ ਸੌ ਨੱਬੇ ਦੇ ਵਿੱਚ ਇੱਕ ਗਿਆਰਾਂ ਸਾਲ ਦੇ ਬੱਚੇ ਦੇ ਉੱਪਰ ਦੋਹਰੇ ਕਤਲਕਾਂਡ ਦਾ ਤੇ ਫਸਟ ਡਿਗਰੀ ਮਰਡਰ ਦਾ ਉਹਨੂੰ ਦੋਸ਼ੀ ਪਾਇਆ ਜਾਂਦਾ। ਅੱਡ ਅੱਡ ਡਿਗਰੀਜ਼ ਹੁੰਦੀਆਂ ਨੇ, ਫਸਟ, ਸੈਕੰਡ, ਥਰਡ। ਪਹਿਲੀ ਸਭ ਤੋਂ ਬੁਰੀ ਆ, ਤਾਂ ਉਹਨੂੰ ਸਭ ਤੋਂ ਬੁਰੀ ਵਾਲੀ, ਕਿਉਂਕਿ ਉਹਨੇ ਪਲੈਨਿੰਗ ਦੇ ਨਾਲ ਇਹ ਕਤਲ ਕੀਤਾ। ਤਾਂ ਉਸ ਤੋਂ ਬਾਅਦ ਜਿਹੜੇ ਜੱਜ ਹੁੰਦੇ ਆ, ਜੱਜ ਹੋਇਟ, ਉਹ ਵੈਸਲੇ ਨੂੰ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਉਮਰ ਕੈਦ ਦੀ ਸਜ਼ਾ ਦਿੰਦੇ ਆ, ਲਾਈਫ ਇੰਪ੍ਰਿਜ਼ਨਮੈਂਟ। ਤੇ ਇਸ ਤਰ੍ਹਾਂ ਸਭ ਤੋਂ ਪਹਿਲੀ ਚੀਜ਼ ਇੱਕ ਇਹ ਦਿਲਚਸਪ ਹੈਗੀ ਇੱਥੇ, ਅਮਰੀਕਾ ਦੇ ਇਤਿਹਾਸ ਦੇ ਵਿੱਚ ਵੈਸਲੇ ਐਲਕਿੰਸ ਸਭ ਤੋਂ ਛੋਟੀ ਉਮਰ ਦਾ ਉਮਰ ਕੈਦ ਪਾਉਣ ਵਾਲਾ ਸ਼ਖਸ ਬਣਦਾ ਜਾਂ ਬੱਚਾ ਬਣਦਾ, ਤੇ ਇਸ ਤੋਂ ਛੋਟੀ ਉਮਰ ਦੇ ਵਿੱਚ ਕਦੇ ਕਿਸੇ ਨੂੰ ਵੀ ਉਮਰ ਕੈਦ ਦੀ ਸਜ਼ਾ ਅੱਜ ਤੱਕ ਵੀ ਅਮਰੀਕਾ ਦੇ ਵਿੱਚ ਨਹੀਂ ਦਿੱਤੀ ਗਈ। ਤੇ ਪਰ ਇਹ ਜਿਹੜਾ ਕੇਸ ਹੈਗਾ, ਇਹ ਇੰਨਾ ਕੁ ਹਾਈਲਾਈਟ ਹੁੰਦਾ, ਪੂਰੇ ਅਮਰੀਕਾ ਦੇ ਵਿੱਚ ਇਹਦਾ ਰੌਲਾ ਪੈਂਦਾ ਕਿ ਇੱਕ ਗਿਆਰਾਂ ਸਾਲ ਦੇ ਬੱਚੇ ਨੇ ਆਪਣੇ ਮਾਤਾ-ਪਿਤਾ ਦੀ ਹੱਤਿਆ ਕੀਤੀ, ਇੰਨੀ ਕੋਲਡ ਬਲੱਡਡ ਹੱਤਿਆ, ਇੰਨਾ ਕੈਲਕੂਲੇਟਡ ਮਰਡਰ ਕੀਤਾ, ਇੰਨਾ ਸੋਚ ਸਮਝ ਕੇ ਕੀਤਾ, ਪਲੈਨਿੰਗ ਦੇ ਨਾਲ ਕੀਤਾ। ਪੂਰੇ ਅਮਰੀਕਾ ਦੇ ਅਖਬਾਰਾਂ ਦੇ ਵਿੱਚ ਇਹਦੀਆਂ ਖਬਰਾਂ ਛਪਦੀਆਂ ਨੇ। ਤੇ ਜਦੋਂ ਹੀ ਇਹ ਮਤਲਬ ਫੈਸਲਾ ਹੁੰਦਾ ਉਹਨੂੰ ਉਮਰ ਕੈਦ ਦੀ ਸਜ਼ਾ ਦੇਣ ਦਾ, ਤਾਂ ਪੂਰੇ ਅਮਰੀਕਾ ਦੇ ਵਿੱਚ ਬਹੁਤ ਗੁੱਸਾ ਹੁੰਦਾ। ਪਰ ਗੁੱਸਾ ਇਸ ਚੀਜ਼ ਦਾ ਨਹੀਂ ਹੈਗਾ ਕਿ ਇੱਕ ਗਿਆਰਾਂ ਸਾਲ ਦੇ ਬੱਚੇ ਨੂੰ ਉਮਰ ਕੈਦ ਦਿੱਤੀ ਗਈ ਆ, ਉਲਟਾ ਹੈ। ਅਮਰੀਕਾ ਦੇ ਵਿੱਚ ਉਸ ਟਾਈਮ ਦੇ ਉੱਪਰ ਇੱਕ ਆਮ ਫੀਲਿੰਗ ਸੀਗੀ ਲੋਕਾਂ ਦੇ ਵਿੱਚ, ਵੈਸਲੇ ਦੇ ਅਗੇਂਸਟ ਗੁੱਸਾ ਸੀ, ਤੇ ਉਹ ਚਾਹੁੰਦੇ ਸੀ ਕਿ ਇਸ ਬੱਚੇ ਨੂੰ ਜਿਹੜੀ ਇਹ ਸਜ਼ਾ ਦਿੱਤੀ ਗਈ ਆ ਉਹ ਬਹੁਤ ਘੱਟ ਦਿੱਤੀ ਗਈ ਆ, ਉਹਨੂੰ ਸਜ਼ਾਏ ਮੌਤ ਦੇਣੀ ਚਾਹੀਦੀ ਸੀ। ਪਰ ਕਿਉਂਕਿ ਜਿਹੜੇ ਪੁਲਿਸ ਵਾਲਿਆਂ ਨੇ ਇਨਵੈਸਟੀਗੇਸ਼ਨ ਕੀਤੀ, ਕਿਉਂਕਿ ਜਦੋਂ ਉਹਨਾਂ ਦੇ ਵੀ ਉੱਪਰ ਸਟੇਟਮੈਂਟਸ ਗਈਆਂ, ਜੱਜ ਨੇ ਉਸ ਕੇਸ ਨੂੰ ਚੰਗੀ ਤਰ੍ਹਾਂ ਦੇਖਿਆ, ਤਾਂ ਇੱਕ ਤਾਂ ਉਹਦੀ ਉਮਰ ਦਾ ਲਿਹਾਜ਼ ਕਰਦੇ ਹੋਏ, ਦੂਸਰਾ ਜਿਹੜਾ ਕੁਝ ਵੈਸਲੇ ਨੇ ਖੁਦ ਝੱਲਿਆ, ਜੋ ਚੀਜ਼ਾਂ ਉਹਦੇ ਮਤਲਬ ਇੱਕ ਬਾਲ ਮਨ ਦੇ ਨਾਲ ਹੋਈਆਂ ਨੇ, ਉਹ ਸਭ ਕੁਝ ਨੂੰ ਧਿਆਨ 'ਚ ਰੱਖਦੇ ਉਹਨੂੰ ਸਜ਼ਾਏ ਮੌਤ ਨਹੀਂ ਦਿੱਤੀ ਗਈ ਤੇ ਉਹਨੂੰ ਉਮਰ ਕੈਦ ਦਿੱਤੀ ਗਈ। ਤਾਂ ਪਰ ਵੈਸਲੇ ਦੀ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਹੁਣ ਵੈਸਲੇ ਜੇਲ੍ਹ ਵਿੱਚ ਪਹੁੰਚ ਚੁੱਕਾ। ਇੱਕ ਤਰ੍ਹਾਂ ਨਾਲ ਜੇਲ੍ਹ ਦੇ ਵਿੱਚ ਜਾ ਕੇ ਵੈਸਲੇ ਆਜ਼ਾਦ ਹੋ ਗਿਆ। ਜਿਹੜਾ ਵੈਸਲੇ ਬਾਹਰ ਰਹਿ ਕੇ ਇੱਕ ਗੁਲਾਮ ਸੀਗਾ, ਉਹ ਅੰਦਰ ਜਾ ਕੇ ਆਜ਼ਾਦ ਹੋਇਆ ਤੇ ਹੁਣ ਉਹ ਫਾਈਨਲੀ ਵਾਪਸ ਉਹੀ ਚੀਜ਼ ਕਰਨੀ ਸ਼ੁਰੂ ਕਰਦਾ ਜਿਹੜੀ ਉਹਨੂੰ ਕਰਨੀ ਪਸੰਦ ਆ, ਉਹ ਹੈਗਾ ਕਿਤਾਬਾਂ ਪੜ੍ਹਨਾ। ਤੇ ਵੈਸਲੇ ਪੜ੍ਹਦਾ ਜਾਂਦਾ, ਪੜ੍ਹਦਾ ਜਾਂਦਾ ਤੇ ਅੰਦਰ ਹੀ ਆਪਣੀ ਪੜ੍ਹਾਈ ਜਾਰੀ ਰੱਖਦਾ, ਜਿਹੜੀ ਸਕੂਲ ਦੇ ਉਹਦੀ ਪੜ੍ਹਾਈ ਹੈਗੀ ਆ ਉਹ ਨਿਰੰਤਰ ਜਾਰੀ ਰੱਖਦਾ। ਗਿਆਰਾਂ ਸਾਲ ਤੋਂ ਬਾਅਦ ਹੁਣ ਵੈਸਲੇ ਦੀ ਉਮਰ ਬਾਈ ਸਾਲ ਹੋ ਚੁੱਕੀ ਆ। ਉੱਨੀ ਸੌ ਇੱਕ ਆ ਜਾਂਦਾ। ਉੱਨੀ ਸੌ ਇੱਕ ਨੂੰ ਉਹ ਫਾਈਨਲੀ ਆਪਣੀ ਜ਼ਮਾਨਤ ਦੀ ਅਰਜ਼ੀ ਲਾਉਂਦਾ, ਜਿਹੜੀ ਕਿ ਸੁਣੀ ਜਾਊਗੀ ਕਮੇਟੀ ਆਫ ਪਾਰਡਨਸ ਵੱਲੋਂ। ਪਾਰਡਨ ਮਤਲਬ ਮਾਫੀਨਾਮਾ। ਇੱਕ ਕਮੇਟੀ ਬਣਦੀ ਹੈ ਉੱਥੇ ਅਮਰੀਕਾ ਦੇ ਵਿੱਚ, ਉਹ ਮਾਫੀਨਾਮੇ ਜਿੰਨੇ ਵੀ ਕੈਦੀਆਂ ਦੇ ਹੁੰਦੇ ਆ ਉਹਨਾਂ ਨੂੰ ਸੁਣਦੀ ਆ। ਸੈਨੇਟਰ ਵਿਪਲ ਉਸ ਟਾਈਮ ਦੇ ਉੱਪਰ ਹੁੰਦੇ ਆ ਉਸ ਏਰੀਏ ਦੇ, ਉਹ ਦੇਖਦੇ ਆ, ਉਹਦੀ ਐਪਲੀਕੇਸ਼ਨ ਪੜ੍ਹਦੇ ਆ। ਜਿੰਨੇ ਵੀ ਉਸ ਜੇਲ੍ਹ ਦੇ ਵਾਰਡਨ ਹੁੰਦੇ ਆ, ਪੁਲਿਸ ਦੇ ਹੋਰ ਅਧਿਕਾਰੀ ਹੁੰਦੇ ਆ, ਉਹਨਾਂ ਦੀਆਂ ਸਟੇਟਮੈਂਟਸ ਪੜ੍ਹਦੇ ਆ ਕਿ ਪਿਛਲੇ ਗਿਆਰਾਂ ਸਾਲ ਵੈਸਲੇ ਦਾ ਜਿਹੜਾ ਮਤਲਬ ਵਰਤਾਰਾ ਸੀਗਾ ਆਮ ਕੈਦੀਆਂ ਨਾਲ, ਪੁਲਿਸ ਵਾਲਿਆਂ ਨਾਲ, ਵਾਰਡਨ ਨਾਲ, ਉਹ ਕਿਵੇਂ ਦਾ ਰਿਹਾ। ਤਾਂ ਉਹ ਸਾਰੀਆਂ ਜਿਹੜੀਆਂ ਰਿਪੋਰਟ ਸੀ ਉਹ ਬਹੁਤ ਹੀ ਵਧੀਆ ਸੀਗੀਆਂ ਤੇ ਉਹ ਇੱਕ ਬਹੁਤ ਹੀ ਇੱਕ ਚੰਗਾ ਕੈਦੀ ਮੰਨਿਆ ਗਿਆ ਉੱਥੇ। ਉਹਦਾ ਵਰਤੀਰਾ ਸਭ ਨਾਲ ਬਹੁਤ ਵਧੀਆ ਸੀ ਤੇ ਜ਼ਿਆਦਾਤਰ ਟਾਈਮ ਉਹ ਆਪਣਾ ਕਿਤਾਬਾਂ 'ਚ ਕੱਢਿਆ, ਪੜ੍ਹਾਈ ਅੱਗੇ ਦੀ ਅੱਗੇ ਜਾਰੀ ਰੱਖੀ। ਤਾਂ ਇਸ ਕਰਕੇ ਜਿਹੜੇ ਸੈਨੇਟਰ ਵਿਪਲ ਹੁੰਦੇ ਆ ਤਾਂ ਉਹਨੂੰ ਦਸ ਸਾਲ ਦੀ ਜ਼ਮਾਨਤ ਦਿੰਦੇ ਆ। ਬਹੁਤ ਵੱਡੀ ਜ਼ਮਾਨਤ ਦੀ ਇਹ ਟਾਈਮ ਹੈਗਾ ਵਾ, ਦਸ ਸਾਲ ਦੀ ਜ਼ਮਾਨਤ ਮਿਲਣੀ। ਪਰ ਉਹਦੇ 'ਚ ਇੱਕ ਸ਼ਰਤ ਰੱਖਦੇ ਆ ਕਿ ਇਸ ਦਸ ਸਾਲ ਦੇ ਵਿੱਚ ਦੋ ਸ਼ਰਤਾਂ ਰੱਖਦੇ ਆ। ਪਹਿਲੀ ਸ਼ਰਤ ਇਹ ਆ ਕਿ ਹਰ ਮਹੀਨੇ ਵੈਸਲੇ ਕਿੱਥੇ ਹੈ, ਕਿੱਥੇ ਰਹਿ ਰਿਹਾ, ਕਿਹਦੇ ਨਾਲ ਰਹਿ ਰਿਹਾ, ਕੀ ਕਰ ਰਿਹਾ, ਉਹ ਸਾਰਾ ਕੁਝ ਉਹ ਸਾਨੂੰ ਦੱਸੂਗਾ। ਦੂਸਰੀ ਚੀਜ਼ ਆ ਕਿ ਕੋਈ ਇੱਕ ਵੀ ਗਲਤੀ ਨਹੀਂ ਕਰੂਗਾ ਜਿਹਦੇ ਨਾਲ ਉਹਦਾ ਦੁਬਾਰਾ ਕਾਨੂੰਨ ਤੋੜੇ, ਕਿਸੇ ਵੀ ਤਰ੍ਹਾਂ ਦਾ ਉਹ ਕਾਨੂੰਨ ਨਹੀਂ ਤੋੜੂਗਾ। ਤਾਂ ਫਿਰ ਅਗਲੀ ਗੱਲ ਸੈਨੇਟਰ ਵਿਪਲ ਲਿਖਦੇ ਆ ਕਿ ਜੇ ਦਸ ਸਾਲ ਵੈਸਲੇ ਇਸ ਤਰ੍ਹਾਂ ਦਾ ਜੀਵਨ ਜਿਉਂ ਲੈਂਦਾ ਤਾਂ ਉਹਨੂੰ ਵਾਪਸ ਜੇਲ੍ਹ ਦੇ ਵਿੱਚ ਆਉਣ ਦੀ ਲੋੜ ਵੀ ਨਹੀਂ ਹੈਗੀ ਤੇ ਉਹਦੀ ਜਿਹੜੀ ਸਜ਼ਾ ਵਾ ਉਹ ਪੂਰੀ ਦੀ ਪੂਰੀ ਮਾਫ ਕਰ ਦਿੱਤੀ ਜਾਊਗੀ। ਤਾਂ ਹੁਣ ਬਾਈ ਸਾਲ ਦੀ, ਹਾਲੇ ਵੀ ਬਾਈ ਸਾਲ ਦੀ ਉਮਰ ਆ ਵੈਸਲੇ ਦੀ। ਤਾਂ ਵੈਸਲੇ ਹੁਣ ਬਾਹਰ ਆ, ਵੱਡਾ ਹੋ ਚੁੱਕਿਆ, ਉਹਦੇ ਉੱਪਰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ। ਉਹ ਯੂਨੀਵਰਸਿਟੀ ਜਾਂਦਾ, ਅੱਗੇ ਆਪਣੀ ਐਜੂਕੇਸ਼ਨ ਪੂਰੀ ਕਰਦਾ ਤੇ ਬਹੁਤ ਹੀ ਜ਼ਿਆਦਾ ਵਧੀਆ ਨੰਬਰਾਂ ਦੇ ਨਾਲ ਕਰਦਾ ਤੇ ਵੈਸਲੇ ਆਪਣੀ ਯੂਨੀਵਰਸਿਟੀ ਦੇ ਸਭ ਤੋਂ ਵਧੀਆ ਸਟੂਡੈਂਟਸ ਦੇ ਵਿੱਚੋਂ ਇੱਕ ਬਣਦਾ। ਇਸ ਤਰ੍ਹਾਂ ਦੇ ਨਾਲ ਦਸ ਸਾਲ ਨਿਕਲ ਜਾਂਦੇ ਆ ਵੈਸਲੇ ਦੇ, ਤਾਂ ਉਹਦੀ ਜਿਹੜੀ ਬਾਕੀ ਦੀ ਕੈਦ ਹੁੰਦੀ ਆ, ਸਜ਼ਾ ਹੁੰਦੀ ਆ, ਉਹਨੂੰ ਅਦਾਲਤ ਮਾਫ ਕਰ ਦਿੰਦੀ ਆ। ਤਾਂ ਫਾਈਨਲੀ ਹੁਣ ਵੈਸਲੇ ਇੱਕ ਬਿਲਕੁਲ ਫ੍ਰੀ ਬੰਦਾ ਵਾ, ਉਹਦਾ ਪਾਸਟ ਉਹ ਤੋਂ ਬਹੁਤ ਪਿੱਛੇ ਰਹਿ ਗਿਆ। ਤਰਤਾਲੀ ਸਾਲ ਦੀ ਉਮਰ ਦੇ ਵਿੱਚ ਉੱਨੀ ਸੌ ਬਾਈ ਦੇ ਵਿੱਚ ਵੈਸਲੇ ਦਾ ਵਿਆਹ ਹੁੰਦਾ ਮੈਡਲੀਨ ਲਜ਼ਾਰਸ ਨਾਲ ਤੇ ਉਸ ਤੋਂ ਬਾਅਦ ਇਹ ਦੋਨੇ ਕੈਲੀਫੋਰਨੀਆ ਚਲੇ ਜਾਂਦੇ ਆ। ਤੇ ਵੈਸਲੇ ਦੀ ਜਿਹੜੀ ਉਹ ਇੱਕ ਲਲਕ ਆ ਪੜ੍ਹਨ ਦੀ, ਅੱਗੇ ਦੀ ਅੱਗੇ ਹੋਰ ਵਧੀ ਜਾਣ ਦੀ, ਉਹਨੂੰ ਉਸ ਤੋਂ ਵੀ ਅੱਗੇ ਹੋਰ ਤਰੱਕੀਆਂ 'ਚ ਲੈ ਕੇ ਜਾਂਦੀ ਆ। ਤੇ ਉਸ ਤੋਂ ਬਾਅਦ ਇਹ ਦੋਨੇ ਜਾਣੇ, ਇਹ ਜੋੜਾ, ਦੋਨੇ ਮੀਆਂ ਬੀਵੀ ਕੈਲੀਫੋਰਨੀਆ ਦੇ ਵਿੱਚ ਹੀ ਆਪਣੀ ਜ਼ਿੰਦਗੀ ਦੇ ਅਖੀਰ ਤੱਕ ਉੱਥੇ ਹੀ ਰਹਿੰਦੇ ਆ। ਤੇ ਉੱਨੀ ਸੌ ਇਕਾਹਠ ਦੇ ਵਿੱਚ ਇਕਿਆਸੀ ਸਾਲ ਦੀ ਉਮਰ ਦੇ ਵਿੱਚ ਜਾ ਕੇ ਵੈਸਲੇ ਦਾ ਦੇਹਾਂਤ ਹੁੰਦਾ। ਤੇ ਇਸ ਕਹਾਣੀ ਦੇ ਵਿੱਚੋਂ ਫਿਰ ਇੱਕ ਵਾਰ ਉਹੀ ਸਿੱਖਿਆ ਮਿਲਦੀ ਹੈ ਜਿਹੜੀ ਕਿ ਆਲਮੋਸਟ ਹਰੇਕ ਦੇ ਵਿੱਚ ਆ ਜਾ ਕੇ ਗੱਲ ਹਮੇਸ਼ਾ ਪੇਰੈਂਟਿੰਗ ਦੀ ਰਹਿੰਦੀ ਆ। ਤਾਂ ਇੱਕ ਬੱਚਾ, ਫਿਰ ਫਿਰ ਮਾਂ-ਬਾਪ, ਪਹਿਲਾਂ ਉਹ ਮਾਂ ਜਿਹੜੀ ਖੁਦ ਹੀ ਆਪਣੇ ਇਮੋਸ਼ਨਸ ਨੂੰ ਲੈ ਕੇ ਸਟੇਬਲ ਨਹੀਂ ਹੈਗੀ, ਕਦੇ ਉਹਦਾ ਦਿਲ ਕਿਸੇ ਉੱਪਰ ਆ ਜਾਂਦਾ, ਕਦੇ ਕਿਸੇ ਦੇ ਉੱਪਰ ਆ ਜਾਂਦਾ, ਤੇ ਦੂਸਰੇ ਪਾਸੇ ਇੱਕ ਪਿਤਾ ਜਿਹਦੇ ਕੋਲੇ ਅੰਦਰ ਕਿਸੇ ਦੇ ਲਈ ਵੀ ਪਿਆਰ ਹੈ ਹੀ ਨਹੀਂਗਾ, ਥੋੜਾ ਜਿਹਾ ਵੀ ਪਿਆਰ ਨਹੀਂ ਹੈਗਾ, ਇੱਕ ਬਹੁਤ ਹੀ ਕੋਲਡ ਬੰਦਾ ਵਾ। ਤੇ ਇਹ ਜੋੜਾ ਇਕੱਠਾ ਹੋ ਕੇ ਡਿਸਾਈਡ ਕਰਦਾ ਵਾ ਇੱਕ ਬੱਚੇ ਨੂੰ ਜਨਮ ਦੇਣਾ, ਤੇ ਉਸ ਤੋਂ ਬਾਅਦ ਉਹ ਬੱਚਾ ਬਿਲਕੁਲ ਉਹਨਾਂ ਦੇ ਆਪਣੇ ਝਮੇਲਿਆਂ ਦੇ ਵਿੱਚ, ਚਾਹੇ ਉਹ ਪਰਸਨਲ ਹੋਣ ਚਾਹੇ ਆਰਥਿਕ ਹੋਣ, ਉਹ ਬਿਲਕੁਲ ਰੁਲ ਕੇ ਰਹਿ ਜਾਂਦਾ ਤੇ ਖੁਦ ਹੀ ਉਹਨਾਂ ਦਾ ਸ਼ਿਕਾਰ ਹੁੰਦਾ। ਉਹ ਤਾਂ ਇੱਕ ਗੱਲ ਵੱਖਰੀ ਹੈ ਕਿ ਉਹਦੇ ਆਪਣੀ ਆਪਣਾ ਜਜ਼ਬਾ ਸੀ, ਉਹਦੀ ਮਿਹਨਤ ਸੀ ਕਿ ਉਹ ਇਸ ਸਾਰੇ ਦਲਦਲ ਦੇ ਵਿੱਚੋਂ ਨਿਕਲ ਗਿਆ। ਤਾਂ ਇਹ ਸੀਗੀ ਜੀ ਕਹਾਣੀ ਵੈਸਲੇ ਐਲਕਿੰਸ ਦੀ, ਤੇ ਇਹ ਮੇਰਾ ਵੀਡੀਓ ਅੱਜ ਦਾ ਵੀ ਇੱਥੇ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।